ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ programme Beyond the Headlines with Mandeep Punia ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਹੋਣਾ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਦੇ ਉੱਪਰ ਚਾਨਣਾ ਪਾਈਦਾ। ਸੋ ਨਾਲ ਜੋੜਦੇ ਹਾਂ, ਕਰਦੇ ਹਾਂ ਸਵਾਗਤ ਪੂਨੀਆ ਜੀ ਦਾ, ਫਿਰ ਰੁਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਤੇ ਜੇਕਰ ਆਪਾਂ ਚੱਲੀਏ ਤਾਂ ਈਰਾਨ ਇਰਾਕ ਦੇ ਵਿਚਾਲੇ ਜੋ ਖਿੱਚੋਤਾਣ ਚੱਲ ਰਹੀ ਹੈ ਉਸ ਤੋਂ ਸਾਰੇ ਹੀ ਤਕਰੀਬਨ ਵਾਕਿਫ ਨੇ, ਕਿਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਉੱਪਰ ਨਿਸ਼ਾਨੇ ਲੱਗ ਰਹੇ ਨੇ ਤੇ ਡੋਨਲਡ ਟਰੰਪ ਆਪਣੀਆਂ ਗੱਲਾਂ ਕਰ ਰਹੇ ਨੇ, ਜਿੱਥੇ ਉਹ ਪਹਿਲਾਂ ਸੱਤਾ 'ਚ ਆਉਣ ਤੋਂ ਕਹਿ ਰਹੇ ਸੀ ਵੀ ਭਾਈ ਮੈਂ ਤਾਂ ਜਿਹੜੀਆਂ ਦੋ ਜੰਗਾਂ ਆਲਮੀ ਪੱਧਰ ਤੇ ਚੱਲ ਰਹੀਆਂ ਉਹਨਾਂ ਨੂੰ ਸ਼ਾਂਤ ਕਰਾ ਦੇਣਾ, ਤੇ ਇੱਧਰ ਇੱਕ ਹੋਰ ਛਿੜ ਗਈ ਹੈ। ਪਰ ਇਹ ਸਭ ਦੇ ਵਿਚਾਲੇ ਭਾਰਤ ਨੂੰ ਜੇਕਰ ਦੇਖੀਏ ਆਪਾਂ ਤਾਂ ਭਾਰਤ ਦੇ ਦਸ ਹਜ਼ਾਰ ਤੋਂ ਵੱਧ ਭਾਰਤੀ ਜਿਹੜੇ ਨੇ ਉਹ IRAN ਦੇ ਵਿੱਚ ਫਸੇ ਹੋਏ ਨੇ ਤੇ ਉਹਨਾਂ ਨੂੰ ਕੱਢਣ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ। ਕੀ ਇਹਨਾਂ ਨੇ ਇਵੈਕੂਏਸ਼ਨ ਪਲਾਨ ਬਣਾਇਆ, ਕਿਵੇਂ ਕੱਢਿਆ ਜਾਣਾ ਹੈ, ਕੀ ਸਾਰੀ ਸਥਿਤੀ ਰਹੂਗੀ, ਪਾਇਓ ਜ਼ਰਾ ਚਾਨਣਾ।
ਬੇਸਿਕਲੀ ਦੇਖੋ, ਇਜ਼ਰਾਈਲ ਅਤੇ IRAN ਦੇ ਵਿੱਚ ਵਿਚਕਾਰ ਜੋ ਕੁਝ ਚੱਲ ਰਿਹਾ ਹੈਗਾ ਉਹਦੇ ਕਰਕੇ ਪੱਚੀ ਹਜ਼ਾਰ ਦੇ ਨੇੜੇ ਤੇੜੇ ਜਿਹੜੇ ਲੋਕ ਹੈਗੇ ਉਹ ਇਜ਼ਰਾਈਲ 'ਚ ਫਸੇ ਹੋਏ ਨੇ, IRAN 'ਚ ਵੀ ਪੰਦਰਾਂ ਹਜ਼ਾਰ ਫਸੇ ਹੋਏ ਨੇ। ਪਰ ਜਿਹੜਾ ਪਹਿਲਾ ਮਿਸ਼ਨ ਲਿਆ, ਜਿਹੜਾ ਇੰਡੀਆ ਵੱਲੋਂ ਮਿਸ਼ਨ ਲਿਆ ਗਿਆ ਹੈਗਾ, ਉਹ ਸਟੂਡੈਂਟਸ ਨੂੰ ਕੱਢਣ ਦਾ ਲਿਆ ਗਿਆ ਹੈਗਾ ਤੇ ਤਕਰੀਬਨ ਚੌਦਾਂ ਸੌ ਤੋਂ ਲੈ ਕੇ ਪੰਦਰਾਂ ਸੌ ਸਟੂਡੈਂਟਸ ਨੇ ਜਿਹੜੇ IRAN ਤੋਂ ਕੱਢੇ ਜਾਣਗੇ ਤੇ ਉਹਨਾਂ ਦਾ ਜਿਹੜਾ ਪਹਿਲਾ ਜੱਥਾ ਹੈਗਾ ਇੱਕ ਸੌ ਦਸ ਬੱਚਿਆਂ ਦਾ, ਉਹ ਅਰਮੀਨੀਆ ਬਾਰਡਰ ਤੇ ਪਹੁੰਚ ਗਿਆ ਹੈਗਾ।
ਜੀ ਜੀ
ਉੱਥੇ ਨਾਰਦੂਜ਼ ਉਸ ਬਾਰਡਰ ਨੂੰ ਕਹਿੰਦੇ ਹੈਗੇ ਆ, IRAN ਅਰਮੀਨੀਆ ਬਾਰਡਰ। ਤੇ ਅਰਮੀਨੀਆ ਤੋਂ ਫਿਰ ਉਹਨਾਂ ਨੂੰ ਯੇਰੇਵਨ ਏਅਰਪੋਰਟ ਲੈ ਕੇ ਜਾਇਆ ਜਾਊਗਾ, ਜਿੱਥੋਂ ਉਹਨਾਂ ਨੂੰ ਵਾਪਸ ਭੇਜਿਆ ਜਾਊਗਾ।
ਜੀ
ਬੇਸਿਕਲੀ ਜਿਹੜੇ ਸ਼ਹਿਰ ਨੇ IRAN ਦੇ, ਤਹਿਰਾਨ, ਸ਼ਿਰਾਜ਼ ਅਤੇ ਕੋਮ, ਉਹਨਾਂ 'ਚ ਜਿਹੜੇ ਇੰਡੀਆ ਦੇ ਜ਼ਿਆਦਾਤਰ ਸਟੂਡੈਂਟ ਫਸੇ ਹੋਏ ਨੇ। ਦੋ ਕਸ਼ਮੀਰੀ ਸਟੂਡੈਂਟ ਘਾਇਲ ਵੀ ਹੋਏ ਸੀ ਇਹ ਜੋ ਕੁਝ ਚੱਲ ਰਿਹਾ ਹੈਗਾ।
ਜੀ
ਪਰ ਹਜੇ ਤੱਕ ਜਿਹੜਾ ਇਜ਼ਰਾਈਲ 'ਚ ਜਿਹੜੇ ਆਪਣੇ ਇੰਡੀਆ ਦੇ ਨਾਗਰਿਕ ਹਨ, ਜਿਹੜੇ ਕਿ ਖਾਸ ਕਰ ਮਿਹਨਤ ਮਜ਼ਦੂਰੀ ਵਾਸਤੇ ਗਏ ਹੋਏ ਨੇ ਉੱਥੇ, ਉਹਨਾਂ ਨੂੰ ਵਾਪਸ ਲਿਆਉਣ ਦਾ ਕੋਈ ਪਲਾਨ ਨਹੀਂ ਬਣਿਆਗਾ। ਜ਼ਿਆਦਾਤਰ ਜਿਹੜਾ ਪਲਾਨ ਹੈਗਾ ਉਹ IRAN ਤੋਂ ਬੱਚਿਆਂ ਨੂੰ ਬਾਹਰ ਕੱਢਣ ਦਾ ਬਣਿਆਗਾ।
ਜੀ
ਤੇ ਹਾਂ, ਇੱਕ ਉੱਥੇ ਇੱਕ ਯੂਨੀਵਰਸਿਟੀ ਹੈ ਬਹਿਸੀਤੀ ਯੂਨੀਵਰਸਿਟੀ, ਮੈਡੀਕਲ ਦੀ ਪੜ੍ਹਾਈ ਕਰਨ ਵਾਸਤੇ ਉੱਥੇ ਜ਼ਿਆਦਾਤਰ ਕਸ਼ਮੀਰੀ ਮੁੰਡੇ ਜਾਂਦੇ ਨੇ ਤੇ ਤਕਰੀਬਨ ਸਾਢੇ ਤਿੰਨ ਸੌ ਕਸ਼ਮੀਰੀ ਮੁੰਡੇ ਉਹ ਉਹਨਾਂ ਦੇ ਹੋਸਟਲ 'ਚ ਫਸੇ ਹੋਏ ਨੇ, ਉਹਨਾਂ ਨੂੰ ਬਾਹਰ ਜਾਣ ਦੀ ਇਜਾਜ਼ਤ ਹੈ ਨਹੀਂ। ਤੇ ਹੋਰ ਵੀ ਮਤਲਬ ਯੂਨੀਵਰਸਿਟੀਆਂ ਨੇ ਜਿੱਥੇ ਜਿਵੇਂ ਫੈਜ਼ਾਨ ਅਲੀ ਕਰਮਾਨ ਹੈਗੀ ਆ, ਉੱਥੇ ਵੀ ਕਸ਼ਮੀਰ ਦੇ ਮੁੰਡੇ, ਜ਼ਿਆਦਾਤਰ IRAN 'ਚ ਜਿਹੜੇ ਪੜ੍ਹਾਈ ਕਰਨ ਜਾਂਦੇ ਨੇ ਉਹ ਕਸ਼ਮੀਰੀ ਜਾਂ ਫਿਰ ਆਪਣੇ ਇੱਧਰਲੇ ਕੇਰਲਾਈਟ ਜ਼ਿਆਦਾ ਜਾਂਦੇ ਨੇ, ਜ਼ਿਆਦਾਤਰ ਕਸ਼ਮੀਰੀ ਹੁੰਦੇ ਨੇ, ਨੱਬੇ ਪਰਸੈਂਟ ਮੁੰਡੇ ਕਸ਼ਮੀਰੀ ਹੁੰਦੇ ਨੇ ਤੇ ਉੱਥੇ ਫਸੇ ਹੋਏ ਨੇ। ਹੁਣ ਉਹਨਾਂ ਨੂੰ ਕੱਢਣ ਵਾਸਤੇ ਅਰਮੀਨੀਆ ਵਾਲਾ ਕਦਮ ਚੁੱਕਿਆ ਗਿਆ ਹੈਗਾ ਤੇ ਅਰਮੀਨੀਆ ਤੋਂ ਉਹਨਾਂ ਨੂੰ ਕੱਢਿਆ ਜਾਊਗਾ ਤੇ ਵਾਪਸ ਇੰਡੀਆ ਭੇਜਿਆ ਜਾਊਗਾ। ਇਹਦੇ 'ਚ ਜਿਹੜਾ ਆਪਾਂ ਕਹਿ ਲਈਏ ਕਿ ਆਪਣੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਹੈ, ਉਹਨੇ ਵੀ ਸਟੇਟਮੈਂਟ ਜਾਰੀ ਕੀਤੀ ਹੈਗੀ ਆ, ਤੇ ਉਹ ਰਸਤਾ ਵੀ ਇਸੇ ਕਰਕੇ ਚੁਣਿਆ ਹੈ ਕਿਉਂਕਿ ਉਹ ਸ਼ੋਰਟ ਹੈ ਥੋੜਾ।
ਜੀ
ਅਰਮੀਨੀਆ ਜਿਹੜਾ ਬਾਰਡਰ ਹੈ, ਉੱਥੋਂ ਤੱਕ ਉਹ ਆਰਾਮ ਨਾਲ ਉੱਥੇ ਪਹੁੰਚ ਸਕਦੇ ਹੈਗੇ ਆ। ਤੇ ਜਿਹੜੇ ਇੰਡੀਆ ਦੀ ਉੱਥੇ ਐਮਬੈਸੀ ਹੈਗੀ ਆ, ਉਹ ਲਗਾਤਾਰ ਕੰਮ ਕਰ ਰਹੀ ਹੈ। ਦੋ ਤਿੰਨ ਸਟੈਪ ਨੇ ਜਿਨ੍ਹਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇੱਕ ਤਾਂ ਜਿਹੜੇ ਸਾਰੇ ਸਟੂਡੈਂਟ ਨੇ ਇੰਡੀਆ ਦੇ, ਉਹਨਾਂ ਨੂੰ ਇੱਕੋ ਥਾਂ ਤੇ ਇਕੱਠੇ ਕਰ ਰਹੀ ਹੈ, ਤੇ ਉਹਨਾਂ ਨੂੰ ਹੋਸਟਲਾਂ ਚੋਂ ਨਿਕਲਣ ਦੀ ਆਜ਼ਾਦੀ ਵੀ ਹੁਣ ਉਹਨਾਂ ਤੋਂ ਖੋਹ ਲਈ ਗਈ ਹੈ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇੱਕੋ ਜਗ੍ਹਾ ਤੇ ਰਹੋ ਤਾਂ ਕਿ ਤੁਹਾਨੂੰ ਟਰਾਂਸਪੋਰਟ ਕਰਨਾ ਆਸਾਨ ਹੋ ਜਾਵੇ। ਇਸ ਕਿਸਮ ਦੀ ਦੀਆਂ ਚੀਜ਼ਾਂ ਹਜੇ ਇਸ ਪੂਰੇ ਦੌਰਾਨ ਚੱਲ ਰਹੀਆਂ ਨੇ।
ਜੀ ਸੋ ਜੇਕਰ ਆਪਾਂ ਅਗਲੀ ਖਬਰ ਤੇ ਚੱਲੀਏ ਤਾਂ ਉੱਧਰ ਜੀ ਸੱਤ ਸਿਖਰ ਸੰਮੇਲਨ ਜਿਹੜਾ ਕੈਨੇਡਾ ਦੇ ਵਿੱਚ ਇਸ ਵਾਰ ਹੋ ਰਿਹਾ, ਉੱਥੇ ਮੋਦੀ ਹੁਣੀ ਪਹੁੰਚ ਗਏ ਨੇ ਤੇ ਉਧਰੋਂ ਵਿਰੋਧ 'ਚ ਵੀ ਡਟ ਗਏ ਨੇ Punjabi ਸਿੱਖ ਕਹਿ ਲਈਏ ਵੱਡੀ ਗਿਣਤੀ ਦੇ ਵਿੱਚ। ਕਿਹੋ ਜਿਹਾ ਵਿਰੋਧ ਦਾ ਸਾਹਮਣਾ ਕਰਨਾ ਪਿਆ ਇਹ ਤੇ ਬਾਕੀ ਮੋਦੀ ਹੁਣੀ ਕੀ ਕਹਿ ਰਹੇ ਨੇ ਉੱਥੇ ਜਾ ਕੇ?
ਅ ਦੇਖੋ, ਬੇਸਿਕਲੀ ਜੀ ਸੱਤ ਦਾ ਜਿਹੜਾ ਪੂਰਾ ਮਾਮਲਾ, ਉਹਦੇ 'ਚ ਆਪਾਂ ਜਦੋਂ ਪਹਿਲਾਂ ਹੀ ਪੰਦਰਾਂ ਦਿਨ ਪਹਿਲਾਂ ਹੀ ਆਪਾਂ ਸ਼ੁਰੂ ਕਰਤਾ ਸੀ, ਕਿਉਂਕਿ ਪਹਿਲਾਂ ਤਾਂ ਮੋਦੀ ਨੂੰ ਨਿਮੰਤਰਣ ਹੀ ਨਹੀਂ ਮਿਲਿਆ ਸੀਗਾ, ਇਨਵੀਟੇਸ਼ਨ ਨਹੀਂ ਮਿਲਿਆ ਸੀ। ਬਾਅਦ 'ਚ ਬਹੁਤ ਆਖਰ 'ਚ ਜਾ ਕੇ ਮਿਲਿਆ ਤੇ ਉਹ ਵੀ ਸ਼ਰਤਾਂ ਅਨੁਸਾਰ ਹੀ ਮਿਲਿਆ ਸੀਗਾ। ਤੇ ਹੁਣ ਉਹਨਾਂ ਦਾ ਵਿਰੋਧ ਤਾਂ ਹੋਣਾ ਹੀ ਸੀਗਾ। ਤੇ ਜਿਹੜੇ ਬਾਈ ਹਰਦੀਪ ਸਿੰਘ ਨਿੱਜਰ ਸੀਗੇ, ਉਹਨਾਂ ਦੀ ਡੈਥ ਦੇ ਕਾਰਨ ਹੀ ਇਹ ਸਾਰਾ ਕੁਝ ਹੋ ਰਿਹਾ ਹੈਗਾ। ਤੇ ਨਰਿੰਦਰ ਮੋਦੀ ਗੋ ਬੈਕ ਦੇ ਨਾਰੇ ਵੀ ਲੱਗੇ ਉੱਥੇ, ਲੋਕਾਂ ਨੇ ਰੈਲੀਆਂ ਵੀ ਕੱਢੀਆਂ ਹੈਗੀਆਂ, ਆਪਾਂ ਕੱਲ੍ਹ ਵੀ ਦੱਸਿਆ ਸੀਗਾ। ਤੇ ਇੱਕ ਛੋਟਾ ਜਿਹਾ, ਬਹੁਤ ਛੋਟਾ ਸੈਕਸ਼ਨ ਇੱਦਾਂ ਦਾ ਵੀ ਹੈ ਜਿਹਨੇ ਨਰਿੰਦਰ ਮੋਦੀ ਦੀ ਯਾਤਰਾ ਦਾ welcome ਵੀ ਕੀਤਾ ਹੈ, ਪਰ ਉਹ ਬਹੁਤ ਛੋਟਾ ਹਿੱਸਾ ਹੈ।
ਜੀ
ਜਿੰਨਾ ਵੱਡੇ ਲੈਵਲ ਤੇ ਵਿਰੋਧ ਹੋਇਆਗਾ ਉਹ ਜ਼ਿਆਦਾ ਹੈਗਾ, ਕਿਉਂਕਿ ਆਪਾਂ ਦੇਖ ਰਹੇ ਸੀਗੇ ਕਿ ਇੱਕ ਵੱਡੀ ਕਾਰਾਂ ਦੀ ਰੈਲੀ ਵੀ ਕੱਢੀ ਗਈ ਸੀ ਉੱਥੇ, ਤੇ ਅੱਜ ਵੀ ਲਗਾਤਾਰ ਵਿਰੋਧ ਹੁੰਦੇ ਰਹੇ ਹੈਗੇ ਆ। ਬੇਸਿਕਲੀ ਜਦੋਂ ਤੋਂ ਨਵੇਂ ਪ੍ਰਧਾਨ ਮੰਤਰੀ ਬਣੇ ਨੇ ਮਾਰਕ ਕਾਰਨੀ, ਉਸ ਉਹਨਾਂ ਦੇ ਕਾਰਜਕਾਲ 'ਚ ਨਰਿੰਦਰ ਮੋਦੀ ਦੀ ਇਹ ਪਹਿਲੀ ਯਾਤਰਾ ਹੈਗੀ ਆ, ਤੇ ਉਹ ਸੋਲਾਂ ਸਤਾਰਾਂ ਜੂਨ ਯਾਨੀ ਕਿ ਅੱਜ ਉਹਨਾਂ ਦਾ ਆਖਰੀ ਦਿਨ ਹੈ, ਤੇ ਉਸ ਤੋਂ ਬਾਅਦ ਆਪਾਂ ਕਹਿ ਲਈਏ ਕਿ ਵਾਪਸ ਆ ਜਾਣਗੇ। ਤੇ ਇਹ ਲਗਾਤਾਰ ਉਹਨਾਂ ਦੀ ਛਠੀ ਉਪਸਥਿਤੀ ਹੈ। ਦੋ ਹਜ਼ਾਰ ਉੱਨੀ ਤੋਂ ਬਾਅਦ ਲਗਾਤਾਰ ਇੰਡੀਆ ਨੂੰ ਜੀ ਸੱਤ 'ਚ ਬੁਲਾਇਆ ਜਾ ਰਿਹਾ ਹੈਗਾ ਤੇ ਅੱਡ ਅੱਡ ਚੀਜ਼ਾਂ ਤੇ ਗੱਲਬਾਤ ਹੋਣ ਦੀ ਗੱਲ ਕਹੀ ਜਾ ਰਹੀ ਹੈ। ਤੇ ਇਹ ਮਤਲਬ ਇੱਕ ਆਪਾਂ ਕਹਿ ਲਓ ਕਿ ਜੀ ਸੱਤ ਚੋਂ ਇੱਕ ਇੰਪੋਰਟੈਂਟ ਅਪਡੇਟ ਇਹ ਸੀਗੀ ਕਿ ਮਤਲਬ ਇਹਦੇ 'ਚ ਟੋਟਲ ਚੌਦਾਂ ਜਿਹੜੇ ਮੁਲਕ ਹੈਗੇ, ਚੌਦਾਂ ਮੁਲਕ ਹੈਗੇ, ਉਹਨਾਂ ਦੇ ਆਗੂ ਇੱਕ ਦੂਜੇ ਨਾਲ ਮਿਲਣਗੇ ਅੱਜ। ਤੇ ਉਹਦੇ 'ਚ Canada, America, Mexico, Brazil, Italy, Britain, France, Germany, Ukraine, Bharat, ਦਕਸ਼ਣ ਦੱਖਣ ਅਫਰੀਕਾ, ਜਾਪਾਨ, ਦੱਖਣ ਕੋਰੀਆ, ਇਹ ਸਾਰੇ ਨੇ। ਤੇ ਇਸ ਵਾਰ ਜਿਹੜੇ ਇਸ਼ੂ ਨੇ ਉਹ ਤਿੰਨ ਚਾਰ ਨੇ, ਜਿਵੇਂ ਇੱਕ ਤਾਂ ਇਹ ਹੈ ਕਿ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਸਿਕਿਉਰਿਟੀ ਹੈ ਅਤੇ ਜਿਹੜੇ ਡਿਪਲੋਮੇਸੀ ਉਹਨੂੰ ਮਜ਼ਬੂਤ ਕਰਨ ਦੀ ਗੱਲ ਆ ਰਹੀ ਹੈ।
ਤੇ ਜਿਹੜੀ ਖੇਤਰੀ ਸਮੱਸਿਆਵਾਂ ਨੇ, ਜਿਵੇਂ ਇਜ਼ਰਾਈਲ IRAN ਦਾ ਯੁੱਧ ਜਾਂ ਰੂਸ ਯੂਕਰੇਨ ਦਾ ਯੁੱਧ, ਉਹਨਾਂ ਨੂੰ ਰੋਕਣ ਦੀ ਗੱਲ ਆ ਰਹੀ ਹੈ, ਜਾਂ ਫਿਰ ਐਨਰਜੀ ਸਿਕਿਉਰਿਟੀ, ਟੈਕਨੋਲੋਜੀਕਲ ਐਡਵਾਂਸਮੈਂਟ ਅਤੇ ਕਾਰੋਬਾਰ ਬਾਰੇ ਵੀ ਚੀਜ਼ਾਂ ਆ ਰਹੀਆਂ ਨੇ।
ਜੀ।
ਇਹਦੇ 'ਚ ਇੰਡੋਨੇਸ਼ੀਆ ਦੇ ਜਿਹੜੇ ਰਾਸ਼ਟਰਪਤੀ ਸੀ, ਉਹਨਾਂ ਨੂੰ ਇਨਵਾਈਟ ਕੀਤਾ ਗਿਆ ਸੀਗਾ, ਪਰ ਉਹ ਪਹੁੰਚੇ ਨਹੀਂ। ਜ਼ੈਲੈਂਸਕੀ ਨੇ ਪੁਤਿਨ ਦਾ ਵਿਰੋਧ ਕੀਤਾ ਇਸ ਸਮਿਟ 'ਚ। ਮਤਲਬ ਮੈਂ ਮੋਟੇ-ਮੋਟੇ ਪੁਆਇੰਟ ਦੱਸ ਰਿਹਾ ਜਿਹੜੇ ਕਿ ਹਜੇ ਨਿਕਲ ਕੇ ਆ ਰਹੇ ਨੇ। ਟਰੰਪ ਦੀ ਅਤੇ ਜ਼ੈਲੈਂਸਕੀ ਦੀ ਜਿਹੜੀ ਬੈਠਕ ਹੋਣੀ ਸੀ ਜੀ ਸੈਵਨ 'ਚ, ਉਹ ਵੀ ਰੱਦ ਹੋਈ ਹੈ। ਮੈਂ ਜਿਹੜੇ ਨੋਟ ਕਰ ਰੱਖੇ ਉਹ ਮੈਂ ਪੜ੍ਹ ਰਿਹਾ। ਤੇ ਇਸ ਤੋਂ ਇਲਾਵਾ ਟਰੰਪ ਨੇ ਕਿਹਾ ਸੀਗਾ, ਜਿਹੜੇ ਫਰਾਂਸ ਦੇ ਰਾਸ਼ਟਰਪਤੀ ਸੀ ਇਮੈਨੂਅਲ ਮੈਕਰੋਂ, ਕਿ ਉਹ ਹਮੇਸ਼ਾ ਗਲਤ ਬਿਆਨਬਾਜ਼ੀ ਕਰਦੇ ਨੇ। ਨਰਿੰਦਰ ਮੋਦੀ ਦੀ ਇਟਲੀ ਦੀ ਪ੍ਰਧਾਨ ਮੰਤਰੀ ਮੈਲੋਨੀ ਨਾਲ ਗੱਲਬਾਤ ਵੀ ਹੋਈ ਹੈ, ਦੋਵੇਂ ਜਣੇ ਇਕੱਠੇ ਸੀਗੇ, ਤੇ ਜਾਪਾਨੀ ਪੀਐਮ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈ।
ਜੀ।
ਇੱਕ ਜੀ ਸੈਵਨ ਦਾ ਇੱਕ ਸਾਂਝਾ ਬਿਆਨ ਵੀ ਸਾਹਮਣੇ ਆਇਆ ਕਿ ਇਜ਼ਰਾਈਲ ਨੂੰ ਆਪਣੀ ਆਤਮ ਰੱਖਿਆ ਵਾਸਤੇ ਆਤਮ ਰੱਖਿਆ ਦਾ ਦਾ ਅਧਿਕਾਰ ਹੈਗਾ। ਇੱਕ ਹਿਸਾਬ ਨਾਲ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਜੀ ਸੈਵਨ ਹੈ, ਉਹ ਬੇਸਿਕਲੀ ਇਹਨਾਂ ਦੇ ਨਾਲ ਖੜੀ ਹੋ ਗਈ ਹੈ, ਜਿਹੜੇ ਮੁਲਕ ਨੇ, ਇਜ਼ਰਾਈਲ ਹੈਗਾ, ਇਹ ਸਾਰੇ ਮੁਲਕ ਇਜ਼ਰਾਈਲ ਨਾਲ ਖੜੇ ਹੋਏ ਨੇ।
ਜੀ।
ਤੇ ਜੀ ਸੈਵਨ ਮੁਲਕਾਂ ਨੇ ਇਹ ਵੀ ਕਿਹਾ ਕਿ IRAN ਕੋਲ ਪਰਮਾਣੂ ਹਥਿਆਰ ਨਹੀਂ ਹੋਣਾ ਚਾਹੀਦਾ, ਤੇ ਇਹ ਗੱਲ ਜੀ ਸੈਵਨ ਨੇ ਆਪਣੀ ਆਫੀਸ਼ੀਅਲ ਉਸ ਤੋਂ ਕਹੀ ਹੈ। ਤੇ ਇਸ ਤੋਂ ਇਲਾਵਾ ਮਤਲਬ ਆਪਾਂ ਕਹਿ ਲਈਏ ਕਿ ਫਰਾਂਸ ਅਤੇ ਅਮਰੀਕਾ, ਇਜ਼ਰਾਈਲ, ਇਹ ਸਾਰੇ ਜ਼ਿਆਦੇ ਮਤਲਬ ਆਪਾਂ ਕਹਿ ਲਈਏ ਕਿ ਇਸ 'ਚ ਫੁਟੇਜ ਖਾ ਰਹੇ ਨੇ। ਤੇ ਫੋਟੋ ਸੈਸ਼ਨ ਹੋ ਚੁੱਕਿਆ ਗਾ, ਜਿਹੜਾ ਉਹ ਫੋਟੋ ਸੈਸ਼ਨ ਹੋਇਆ ਸੀ ਟਰੰਪ ਵਾਲਾ, ਉਹਦੇ 'ਚ ਨਰਿੰਦਰ ਮੋਦੀ ਨਹੀਂ ਸੀਗੇ, ਤੇ ਉਹਦੇ 'ਚ ਜਿਹੜੇ ਸਦੱਸਿਆ ਸੀਗੇ ਉਹ ਹੀ ਉਹਨਾਂ ਨੇ ਹੀ ਫੋਟੋ ਖਿਚਾਇਆ ਸੀਗਾ।
ਜੀ।
ਤੇ ਇਹ ਆਪਾਂ ਕਹਿ ਲਈਏ ਕਿ ਮੁੱਖ ਖਬਰਾਂ ਨੇ ਉੱਥੋਂ ਜਿਹੜੀਆਂ ਨਿਕਲ ਕੇ ਆ ਰਹੀਆਂ ਨੇ ਜੀ ਸੈਵਨ ਤੋਂ।
ਜੀ। ਸੋ ਅੱਗੇ ਜੇਕਰ ਆਪਾਂ ਚੱਲੀਏ ਤਾਂ IRAN ਇਜ਼ਰਾਈਲ ਜੰਗ ਦੀ ਹੀ ਗੱਲ ਕਰ ਲੈਂਦੇ ਆ। ਮੋਸਾਦ ਦੀ ਹੈੱਡਕੁਆਟਰ ਦੇ ਉੱਪਰ ਹਮਲਾ ਕੀਤਾ ਗਿਆ IRAN ਦੇ ਵੱਲੋਂ, ਇਹ ਖਬਰ ਆ ਰਹੀ ਹੈ, ਤੇ ਮਿਲਟਰੀ ਇੰਟੈਲੀਜੈਂਸ ਦੀ ਬਿਲਡਿੰਗ ਨੂੰ ਨਿਸ਼ਾਨਾ ਜਿਹੜਾ ਬਣਾਇਆ ਗਿਆ ਹੈ, ਤੇ ਇਸ ਦੇ ਵਿੱਚ ਕੋਈ ਮਾਰੇ ਜਾਣ ਦੀ, ਕਿਸੇ ਸੀਨੀਅਰ ਅਧਿਕਾਰੀ ਦੇ ਮਾਰੇ ਜਾਣ ਦੀ ਵੀ ਖਬਰ ਹੈ।
ਦੇਖੋ, ਬਹੁਤ ਅੱਡ ਕਿਸਮ ਨਾਲ ਆਪਾਂ ਇਸ ਪੂਰੀ ਜੰਗ ਦਾ ਬਿਹੇਵੀਅਰ ਦੇਖ ਰਹੇ ਹਾਂ ਕਿ ਲਗਾਤਾਰ ਬੈਲਿਸਟਿਕ ਮਿਸਾਈਲਸ ਦਾ ਪ੍ਰਯੋਗ ਕੀਤਾ ਜਾ ਰਿਹਾ, ਡਰੋਨ ਹਮਲੇ ਵੀ ਹੋ ਰਹੇ ਨੇ, ਤੇ ਅੱਜ ਪੰਜਵਾਂ ਦਿਨ ਹੈਗਾ। ਆਪਾਂ ਇਹ ਮਤਲਬ ਜਿਹੜੀ ਅੱਜ ਜਿਹੜੀ ਅਪਡੇਟ ਸੀਗੀ, ਉਹਦੇ 'ਚ ਤਾਂ ਇਹ ਸੀਗਾ ਕਿ ਜਿਹੜਾ ਇੰਟੈਲੀਜੈਂਸ ਏਜੰਸੀ ਹੈ ਮੋਸਾਦ, ਜਿਹਦਾ ਪੂਰੀ ਦੁਨੀਆ ਭਰ 'ਚ ਬਹੁਤ ਵੱਡਾ ਨਾਂ ਹੈ, ਮੋਸਾਦ ਦੇ ਹੈੱਡਕੁਆਟਰ ਤੇ ਹਵਾਈ ਹਮਲੇ ਹੋਏ ਨੇ। ਬਿਲਕੁਲ ਇਹ ਖਬਰ ਆਪਾਂ ਕਹਿ ਲਈਏ ਕਿ ਕ੍ਰੈਡੀਬਲ ਖਬਰ ਹੈ, ਹੋ ਚੁੱਕੀ ਇਹ ਬਹੁਤ ਸਾਰੇ ਇੰਟਰਨੈਸ਼ਨਲ ਅਦਾਰਿਆਂ ਨੇ ਵੀ ਕੈਰੀ ਕਰ ਲਈ ਇਹਨੂੰ, ਕੈਰੀ ਕੀਤਾ ਹੁਣ। ਤੇ ਇਸ ਤੋਂ ਇਲਾਵਾ ਜਿਹੜੀ ਮਿਲਟਰੀ ਏਜੰਸੀ ਨਾਲ, ਮਿਲਟਰੀ ਮਿਲਟਰੀ ਇੰਟੈਲੀਜੈਂਸ ਨਾਲ ਜੁੜੀ ਜਿਹੜੀ ਏਜੰਸੀ ਸੀਗੀ ਅਮਨ, ਉਹਦੀ ਬਿਲਡਿੰਗ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਹੈਗਾ। ਤੇ IRAN ਦੇ ਜਿਹੜੇ ਡਿਪਟੀ ਕਮਾਂਡਰ ਹੈਗੇ ਮੇਜਰ ਜਨਰਲ ਅਲੀ ਸ਼ਾਦਮਾਨੀ, ਉਹਨਾਂ ਦੀ ਮੌਤ ਦੀ ਵੀ ਗੱਲ ਆ ਰਹੀ ਹੈ ਕਿ ਜਿਹੜੇ ਇੱਧਰ ਵੀ ਉਹਨਾਂ ਨੇ IRAN ਦੇ ਜਿਹੜੇ ਖਤਮ ਅਲ ਅਨਬੀਆ ਹੈੱਡਕੁਆਟਰ ਸੀਗੇ, ਜਿੱਥੇ ਬੇਸਿਕਲੀ ਐਮਰਜੈਂਸੀ ਮਿਲਟਰੀ ਹੈੱਡ ਬਹਿੰਦੇ ਹੁੰਦੇ ਸੀ, ਉਸ ਮੀਟਿੰਗ ਤੇ ਵੀ, ਉਸ ਬਿਲਡਿੰਗ ਤੇ ਵੀ ਹਮਲਾ ਹੋਇਆਗਾ। ਤੇ ਇਹ ਇਹਦੇ 'ਚ ਜੇ ਆਪਾਂ ਗੱਲ ਕਰਨੀ ਹੋਵੇ ਕਿ ਦੋਵੇਂ ਮੁਲਕਾਂ 'ਚ ਕੀ ਕੀ ਹੋਇਆਗਾ, ਤੇ ਦੇਖੋ ਸੋਮਵਾਰ ਅਤੇ ਮੰਗਲਵਾਰ ਦੀ ਰਾਤ ਨੂੰ ਹੀ ਸਾਰਾ ਕੁਝ ਹੋਇਆ ਸੀਗਾ। ਸੋਮਵਾਰ ਦੀ ਰਾਤ ਅਤੇ ਮੰਗਲਵਾਰ ਦੀ ਸਵੇਰੇ ਇਹ ਸਾਰਾ ਕੁਝ ਸ਼ੁਰੂ ਹੋਇਆ ਸੀ। ਉਹਦੇ 'ਚ ਇਹ ਨਿਕਲ ਕੇ ਵੀ ਸਾਹਮਣੇ ਆਇਆ ਸੀਗਾ ਕਿ ਦੋਵੇਂ ਮੁਲਕ ਪਿਛਲੀ ਜਿਹੜੀ ਰਾਤਾਂ ਸੀਗੀਆਂ ਉਹਨਾਂ ਨਾਲ ਜ਼ਿਆਦਾ ਸ਼ਾਂਤ ਸੀਗੇ ਤੇ ਪੀਸ ਟਾਕਸ ਦੀ ਵੀ ਗੱਲ ਆਈ ਸੀ। ਟਰੰਪ, ਹਾਲਾਂਕਿ ਟਰੰਪ ਤੋਂ ਸਵਾਲ ਪੁੱਛਿਆ ਗਿਆ ਸੀ, ਪਰ ਉਹਨਾਂ ਨੇ ਹੋਰ ਕਿਸਮ ਦਾ ਬਿਆਨ ਦਿੱਤਾ ਸੀਗਾ। ਪਰ ਆਪਾਂ ਕਹਿ ਲਈਏ ਕਿ ਅੱਜ ਮੰਗਲਵਾਰ ਦੀ ਸਵੇਰ ਸਵੇਰ IRAN ਨੇ ਇਜ਼ਰਾਈਲ ਤੇ ਤੀਹ ਮਿਸਾਈਲਾਂ ਦਾਗੀਆਂ ਨੇ, ਇੱਥੇ ਉਹ ਇੱਕ ਵੱਡਾ ਹਮਲਾ ਸੀਗਾ। ਤੇ ਤਹਿਰਾਨ 'ਚ ਵੀ ਜਿਹੜਾ ਆਪਾਂ ਕਹਿ ਲਈਏ ਕਿ ਸੰਕਟ ਹੈਗਾ ਉਹ ਗਹਿਰਾ ਰਿਹਾ ਹੈਗਾ। ਉੱਥੇ ਪੈਟਰੋਲ ਪੈਟਰੋਲ ਪੰਪ ਦੀ ਲਾਈਨ, ਤੇਲ ਲੈਣ ਵਾਸਤੇ ਬਹੁਤ ਲੰਬੀਆਂ ਲਾਈਨਾਂ ਲੱਗ ਰਹੀਆਂ ਨੇ। ਟਰੰਪ ਨੇ ਦੁਬਾਰੇ ਤੋਂ ਆਪਣੀ ਗੱਲ ਦੁਹਰਾਈ ਹੈ ਕਿ IRAN ਕੋਲ ਪਰਮਾਣੂ ਹਥਿਆਰ ਨਹੀਂ ਹੋਣਾ ਚਾਹੀਦਾ ਤੇ ਜੀ ਸੈਵਨ ਨੇ ਵੀ ਉਹੀ ਗੱਲ ਦੁਹਰਾਈ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰ ਲਈਏ ਤੇ ਇੱਕ ਅਪਡੇਟ ਹਮਾਸ ਬਾਰੇ ਹੈਗੀ। ਹਮਾਸ ਨੇ, ਹਮਾਸ ਦੁਆਰਾ ਜਿਹੜਾ ਸੰਚਾਲਿਤ ਸਵਾਸਥ ਮੰਤਰਾਲਾ ਉਹਨੇ ਕਿਹਾ ਕਿਹਾ ਕਿ ਗਜ਼ਾ ਵੱਲੋਂ ਇਜ਼ਰਾਈਲੀ ਸੈਨਿਕਾਂ ਨੇ ਜਿਹੜੀ ਗੋਲੀਬਾਰੀ ਕੀਤੀ ਹੈ ਉਹਦੇ 'ਚ ਉਹਨਾਂ ਦੇ ਪੰਤਾਲੀ ਲੋਕਾਂ ਦੀ ਡੈਥ ਹੋਈ ਹੈ ਤੇ I D F ਨੇ ਵੀ ਇਸ ਘਟਨਾ ਬਾਰੇ ਮਤਲਬ ਜਾਣਕਾਰੀ ਦਿੱਤੀ ਹੈ।
ਜੀ
ਤੇ ਇਹ ਆਪਾਂ ਕਹਿ ਸਕਦੇ ਹਾਂ ਕਿ ਸੋਮਵਾਰ ਅਤੇ ਮੰਗਲਵਾਰ ਮੰਗਲਵਾਰ ਦੀ ਜਿਹੜੀ IRAN, ਇਜ਼ਰਾਈਲ ਅਤੇ ਹਮਾਸ ਦਾ ਜਿਹੜਾ ਜੋ ਕੁਝ ਚੱਕਰ ਚੱਲ ਰਿਹਾ ਹੈਗਾ ਉਹਦੇ 'ਚ ਨਿਕਲ ਕੇ ਆਈਆਂ ਨੇ।
ਜੀ ਜੀ ਉਧਰ ਟਰੰਪ ਹੁਣੀ ਜੀ ਸੈਵਨ ਸਮਿਟ ਵਿਚਾਲੇ ਛੱਡ ਕੇ ਅਮਰੀਕਾ ਰਵਾਨਾ ਹੋ ਗਏ। ਇਸ ਦਾ ਕਹਿੰਦੇ, ਵੈਸੇ ਤਾਂ ਉਹ ਕਹਿ ਰਹੇ ਨੇ ਕਿ ਗੱਲ ਇਸ ਤੋਂ ਬਹੁਤ ਵੱਡੀ ਹੈ ਕਿ ਲੋਕ ਸੋਚਣਗੇ ਵੀ ਮੈਂ ਸੀਜ਼ ਫਾਇਰ ਕਰਾਉਣ ਲਈ ਵਾਪਸ ਜਾ ਰਿਹਾ। ਐਡੀ ਵੱਡੀ ਗੱਲ ਕਿਹੜੀ ਹੈ ਕਿ ਉਹ ਵਿੱਚੋਂ ਛੱਡ ਕੇ ਵਾਪਸ ਆ ਜਾਂਦੇ ਨੇ ਉੱਥੋਂ?
ਨਹੀਂ, ਮੈਨੂੰ ਲੱਗਦਾ ਗਾ ਕਿ ਜਿਹੜਾ ਟਰੰਪ ਬੇਸਿਕਲੀ ਇੱਥੋਂ ਤੱਕ ਸੋਚ ਰਹੇ ਨੇ ਕਿ ਮਤਲਬ ਮੈਂ ਜਿੰਨਾ ਹਿਸਾਬ ਲਾਇਆ ਸਾਰੇ ਕੁਐਸਚਨ ਦਾ ਕਿ ਟਰੰਪ ਛੱਡ ਕੇ ਵੀ ਗਏ, ਸੀਜ਼ ਫਾਇਰ ਵਾਲੇ ਮਾਮਲੇ ਤੇ ਵੀ ਉਹ ਕਹਿ ਰਹੇ ਸੀਗੇ ਕਿ ਅਸੀਂ ਇਹ ਤੋਂ ਹੋਰ ਅੱਗੇ ਦੀ ਸੋਚਦੇ ਹਾਂ। ਮਤਲਬ ਇਹ ਤੋਂ ਹੋਰ ਅੱਗੇ ਦੀ ਕੀ ਸੋਚਦੇ ਹੋ, ਉਹ ਉਹਦੇ ਬਾਰੇ ਮੈਂ ਬਹੁਤ ਸਰਚ ਕਰਨ ਦੀ ਕੋਸ਼ਿਸ਼ ਕੀਤੀ, ਜਾਣਨ ਦੀ ਕੋਸ਼ਿਸ਼ ਕੀਤੀ ਕੀਤੀ ਮੈਨੂੰ ਲੱਗਦਾ ਟਰੰਪ ਦੇ ਦਿਮਾਗ 'ਚ ਇੱਕ ਖਿਆਲ ਹੈਗਾ ਕਿ ਅਸੀਂ IRAN ਨੂੰ ਇਸ ਵਾਰ ਇਸ ਕਿਸਮ ਇੰਨਾ ਸਬਕ ਸਿਖਾਈਏ ਕਿ ਉਹ ਮੁੜ ਦੁਬਾਰੇ ਪਰਮਾਣੂ ਜਾਂ ਪਰਮਾਣੂ ਹਥਿਆਰਾਂ ਦੀ ਗੱਲ ਵੀ ਨਾ ਕਰੇ। ਮਤਲਬ ਐਡਾ ਉਹ ਤਬਾਹ ਕਰਨਾ ਚਾਹੁੰਦੇ ਨੇ ਤੇ ਇਹਨੂੰ ਇੱਕ ਮੌਕਾ ਮੰਨ ਰਹੇ ਨੇ ਤੇ ਇਜ਼ਰਾਈਲ ਨੂੰ ਵੀ ਉਕਸਾ ਰਹੇ ਨੇ। ਤੇ ਮੈਨੂੰ ਲੱਗਦਾ ਵਾ ਕਿ ਉਹ ਚੀਜ਼ਾਂ ਹੈਗੀਆਂ, ਕਿਉਂਕਿ ਜੀ ਸੈਵਨ ਦਾ ਜਿਸ ਕਿਸਮ ਦਾ ਬਿਆਨ ਆਇਆ, ਉਹ ਤੁਸੀਂ ਆਪ ਹਿਸਾਬ ਲਾਓ ਕਿ ਤੇ ਟਰੰਪ ਹੋਣਾਂ ਨੇ ਜਿਹੜਾ ਜਿਹੜੀ ਸਟੇਟਮੈਂਟ ਦਿੱਤੀ, ਉਹ ਤੋਂ ਤਾਂ ਇਹ ਸਮਝ ਆ ਰਿਹਾ ਹੈਗਾ ਕਿ ਉਹ IRAN ਨੂੰ ਹਜੇ ਹੋਰ ਸਬਕ ਸਿਖਾਉਣਾ ਚਾਹੁੰਦੇ ਨੇ।
ਹੂੰ ਜੀ। ਸੋ ਅੱਗੇ ਜੇਕਰ ਆਪਾਂ ਚੱਲੀਏ ਤਾਂ ਇੱਕ ਦਿਨ ਦੇ ਵਿੱਚ ਹੀ ਕਹਿੰਦੇ ਏਅਰ ਇੰਡੀਆ ਦੀਆਂ ਛੇ ਇੰਟਰਨੈਸ਼ਨਲ ਫਲਾਈਟਸ ਕੈਂਸਲ ਕਰਨੀਆਂ ਪਈਆਂ ਨੇ। ਕਿੱਥੋਂ ਕਿੱਥੋਂ ਦੀਆਂ ਇਹ ਫਲਾਈਟਸ ਕੈਂਸਲ ਕੀਤੀਆਂ ਗਈਆਂ ਨੇ ਤੇ ਕੀ ਕਾਰਨ ਹੈ? ਕੀ ਇਹ ਡੋਮੈਸਟਿਕ ਫਲਾਈਟਸ ਵੀ ਨੇ ਜਾਂ ਫਿਰ ਸਾਰੀਆਂ ਸਾਰੀਆਂ ਇੰਟਰਨੈਸ਼ਨਲ ਹੀ ਨੇ?
ਦੇਖੋ, ਜ਼ਿਆਦਾਤਰ ਇੰਟਰਨੈਸ਼ਨਲ ਫਲਾਈਟਸ ਨੇ, ਜਿਵੇਂ ਅਹਿਮਦਾਬਾਦ ਤੋਂ ਲੰਡਨ ਵਾਲੀ ਫਲਾਈਟ ਹੋ ਗਈ, ਉਹ ਉਹ ਵੀ ਹੋਇਆ ਸੀਗਾ ਆਪਾਂ ਨੂੰ ਪਤਾ ਹਾਦਸਾ ਵੀ ਉਸ ਉਸੇ ਰੂਟ ਦੀ ਫਲਾਈਟ ਤੇ ਹੋਇਆ ਸੀਗਾ। ਦਿੱਲੀ ਪੈਰਿਸ ਵਾਲੀ ਹੋ ਗਈ, ਲੰਡਨ ਤੋਂ ਅੰਮ੍ਰਿਤਸਰ ਵਾਲੀ ਜਿਹੜੀ ਫਲਾਈਟ ਹੋ ਗਈ, ਦਿੱਲੀ ਤੋਂ ਦੁਬਈ ਵਾਲੀ ਹੋ ਗਈ, ਬੈਂਗਲੁਰੂ ਤੋਂ ਲੰਡਨ ਵਾਲੀ ਜਿਹੜੀ ਫਲਾਈਟ ਹੋ ਗਈ, ਇਹ ਸਾਰੀਆਂ ਅਫੈਕਟਡ ਰਹੀਆਂ ਨੇ।
ਜੀ।
ਤੇ ਸੈਨ ਫਰਾਂਸਿਸਕੋ ਤੋਂ ਜਿਹੜਾ ਬੰਬੇ ਆ ਰਹੀ ਸੀ ਫਲਾਈਟ, ਉਹਨੂੰ ਵੀ ਕਲਕੱਤਾ ਏਅਰਪੋਰਟ ਤੇ ਉਤਾਰ ਦਿੱਤਾ ਗਿਆ ਹੈਗਾ। ਉਹਨੂੰ ਵੀ ਮਤਲਬ ਉਹਦੀ ਵੀ ਅੱਡ ਕਿਸਮ ਨਾਲ ਆਪਾਂ ਕਹਿ ਲਈਏ ਕਿ ਲੈਂਡਿੰਗ ਕਰਾਈ ਗਈ ਹੈਗੀ ਆ। ਇਹ ਸਾਰਾ ਨਿਕਲ ਕੇ ਆ ਰਿਹਾ ਹੈਗਾ ਜੀ, ਮਤਲਬ ਬੇਸਿਕਲੀ ਜਿਹੜੇ Boeing seven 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 two hundred L R Worldliner ਹੈਗੇ ਆ, ਉਹਨਾਂ 'ਚ ਦਿੱਕਤ ਹੈ। ਤੇ ਹੋਰ ਵੀ ਆਪਾਂ ਕਹਿ ਲਈਏ ਕਿ ਅੱਡ ਅੱਡ ਕਿਸਮ ਦੀਆਂ ਖਾਮੀਆਂ ਬਾਰੇ ਚੀਜ਼ਾਂ ਆ ਰਹੀਆਂ ਨੇ। ਜਿਵੇਂ ਇੱਕ ਸੀਗੀ ਮਸਕਟ ਵਾਲੀ, ਮਸਕਟ ਤੋਂ ਕੋਚੀ ਆ ਰਹੀ ਸੀ ਇੰਡੀਗੋ ਦੀ ਫਲਾਈਟ, ਉਹਦੇ 'ਚ ਤਾਂ ਬੰਬ ਰੱਖਣ ਦੀ ਗੱਲ ਕਹਿ ਲਈ। ਬਾਰਾਂ ਫਲਾਈਟਾਂ ਡੋਮੈਸਟਿਕ ਦਿੱਲੀ ਏਅਰਪੋਰਟ ਤੋਂ ਵੀ ਇੱਧਰ ਉੱਧਰ ਕੀਤੀਆਂ ਗਈਆਂ ਨੇ, ਉਹ ਰੱਦ ਕੀਤੀ ਗਈਆਂ ਹੈਗੀਆਂ। ਉਹ ਉਹਨਾਂ ਦਾ ਕਾਰਨ ਵੀ ਜਿਹੜਾ ਖਰਾਬ ਮੌਸਮ, ਉਹ ਵੀ ਦੱਸਿਆ ਜਾ ਰਿਹਾ ਹੈਗਾ। ਇਹ ਜਿਹੜੀਆਂ ਫਲਾਈਟਸ ਇੰਟਰਨੈਸ਼ਨਲ ਫਲਾਈਟਸ ਕੈਂਸਲ ਹੋਈਆਂ ਨੇ, ਉਹਦੇ 'ਚ ਮਤਲਬ ਤਕਨੀਕੀ ਖਾਮੀ ਇੱਕ ਵੱਡੀ ਗੱਲ ਨਿਕਲ ਕੇ ਆ ਰਹੀ ਹੈ। ਉਹਦੇ 'ਚ ਕਿਹਾ ਜਾ ਰਿਹਾ ਹੈਗਾ ਕਿ ਤਕਨੀਕੀ ਦਿੱਕਤਾਂ ਨੇ, ਜਿਵੇਂ ਅੰਮ੍ਰਿਤਸਰ ਵਾਲੀ ਫਲਾਈਟ ਹੈ, ਤੇ ਅੰਮ੍ਰਿਤਸਰ ਵਾਲੀ ਬਾਰੇ ਵੀ ਇਹੀ ਕਿਹਾ ਜਾ ਰਿਹਾ ਹੈਗਾ ਕਿ ਉਹਦੇ 'ਚ ਲੰਡਨ ਤੋਂ ਅੰਮ੍ਰਿਤਸਰ ਵਾਲੀ ਫਲਾਈਟ ਸੀ, ਉਹਦੇ 'ਚ ਕੁਛ ਕੁਛ ਦਿੱਕਤਾਂ ਨੇ, ਫਿਊਲ ਪੰਪ ਵਗੈਰਾ ਕੁਛ ਇਸ ਕਿਸਮ ਦੀਆਂ ਚੀਜ਼ਾਂ ਦੱਸੀ ਦੱਸੀਆਂ ਜਾ ਰਹੀਆਂ ਨੇ। ਹਜੇ ਮਤਲਬ ਨਾ ਇੱਕ ਗੱਲ ਹੋਰ ਮੈਂ ਦੇਖ ਰਿਹਾ ਹਾਂ, ਪਹਿਲਾਂ ਜਿਵੇਂ ਖਬਰਾਂ ਬਾਹਰ ਆ ਜਾਂਦੀਆਂ ਸੀਗੀਆਂ ਫਲਾਈਟਸ 'ਚ ਕਿਸ ਕਿਸਮ ਦੀ ਟੈਕਨੀਕਲ ਦਿੱਕਤ ਆ ਰਹੀਆਂ ਨੇ ਇਹਨਾਂ ਇਸ ਬਾਰੇ, ਇਸ ਵਾਰ ਮਤਲਬ ਆਪਾਂ ਨੂੰ ਇਹ ਤਾਂ ਪਤਾ ਲੱਗ ਰਿਹਾ ਉਹ ਰੱਦ ਕੀਤੀਆਂ ਜਾ ਰਹੀਆਂ ਨੇ, ਪਰ ਇਹ ਪਤਾ ਨਹੀਂ ਚੱਲ ਪਾ ਰਿਹਾ ਕਿ ਟੈਕ ਕੀ ਟੈਕਨੀਕਲ ਖਾਮੀਆਂ ਨੇ। ਬਈ ਇੰਨਾ ਕਹਿ ਦਿੰਦੇ ਨੇ ਕਿ ਟੈਕਨੀਕਲ ਖਾਮੀਆਂ ਕਰਕੇ ਰੱਦ ਕਰ ਦਿੱਤੀਆਂ ਗਈਆਂ ਹਨ, ਖਰਾਬ ਮੌਸਮ ਕਰਕੇ ਰੱਦ ਕਰ ਦਿੱਤੀਆਂ ਗਈਆਂ ਹਨ, ਪਰ ਜਿਹੜੇ ਠੋਸ ਕਾਰਨ ਹੈਗੇ ਉਹ ਨਿਕਲ ਕੇ ਸਾਹਮਣੇ ਨਹੀਂ ਆ ਰਹੇ।
ਹੂੰ ਜੀ। ਸੋ ਇਹ ਵੀ ਚੀਜ਼ਾਂ ਲੋਕਾਂ ਦੇ ਸਾਹਮਣੇ ਰੱਖਣੀਆਂ ਚਾਹੀਦੀਆਂ ਨੇ ਕਿ ਖਾਮੀ ਹੈ ਕਿੱਥੇ। ਤੁਸੀਂ ਇਸ ਤਰੀਕੇ ਦੇ ਨਾਲ ਪਰਦੇ 'ਚ ਕੁਝ ਕਰ ਰਹੇ ਹੋ, ਉਸ ਦੇ ਨਾਲ ਲੋਕਾਂ ਨੂੰ ਕੀ ਪਤਾ ਲੱਗੂਗਾ ਕਿ ਲੋਕਾਂ ਦੇ ਵਿੱਚ ਪਾਰਦਰਸ਼ਤਾ ਇਸ ਚੀਜ਼ ਨੂੰ ਲੈ ਕੇ ਆਉਣੀ ਚਾਹੀਦੀ ਹੈ ਵੀ ਲੋਕਾਂ ਨੂੰ ਵੀ ਕਲੀਅਰ ਕੱਟ ਦੱਸਿਆ ਜਾਵੇ ਵੀ ਅਸਲ 'ਚ ਦਿੱਕਤ ਹੈ ਕਿੱਥੇ।
ਤੇ ਅਚਾਨਕ ਇੰਨੇ ਵੱਡੇ ਪੱਧਰ ਤੇ ਦਿੱਕਤ ਆ ਵੀ ਕਿਉਂ ਰਹੀ ਹੈ? ਅੱਗੇ ਗੱਲ ਕਰੋਨਾ ਦੀ ਕਰਦੇ ਹਾਂ। ਕਰੋਨਾ ਦੇ ਨਵੇਂ ਵੇਰੀਐਂਟ ਨਾਲ ਜਿੱਥੇ ਇੱਕ ਸੌ ਨੌ ਜਾਨਾਂ ਹੁਣ ਤੱਕ ਜਾ ਚੁੱਕੀਆਂ ਨੇ, ਉੱਥੇ ਹੀ ਖਬਰ ਆ ਰਹੀ ਹੈ ਕਿ ਹੁਣ ਜਿਹੜੇ ਮਾਮਲੇ ਨੇ, ਐਕਟਿਵ ਕੇਸ ਨੇ, ਉਹਨਾਂ ਦੇ ਵਿੱਚ ਕਟੌਤੀ ਹੋਈ ਹੈ, ਥੋੜੀ ਜਿਹੀ ਹੇਠਾਂ ਨੂੰ ਆਇਆ ਮਾਮਲਾ।
ਅ, ਹਾਂਜੀ, ਕੇਸ ਘਟ ਰਹੇ ਨੇ, ਯਾਨੀ ਕਿ ਜਿਹੜੇ ਐਕਸਪਰਟ ਗੱਲ ਕਹਿ ਰਹੇ ਸੀਗੇ ਕਿ ਇਹ ਵੇਰੀਐਂਟ ਤਕਰੀਬਨ ਇੱਕ ਮਹੀਨਾ ਚੱਲੂਗਾ, ਤੇ ਉਹ ਆਪਾਂ ਚੌਦਾਂ ਪੰਦਰਾਂ ਮਈ ਤੋਂ ਹੀ ਖਬਰਾਂ ਸੁਣਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ ਤੇ ਅੱਜ ਆਪਾਂ ਸਤਾਰਾਂ ਜੂਨ ਨੂੰ ਗੱਲ ਕਰ ਰਹੇ ਹਾਂ ਤੇ ਜਿਹੜੇ ਕੇਸ ਹੈਗੇ ਆ ਉਹ ਘਟੇ ਨੇ। ਐਕਟਿਵ ਕੇਸ ਹੁਣ ਅਠਾਹਠ ਸੌ ਰਹਿ ਗਏ ਨੇ ਤੇ ਆਪਾਂ ਛਿਹੱਤਰ ਸੌ ਸਤੱਤਰ ਸੌ ਤੱਕ ਇੱਥੇ ਕੇਸ ਪਹੁੰਚੇ ਸੀਗੇ ਤੇ ਇੱਕ ਸੌ ਨੌ ਲੋਕਾਂ ਦੀ ਡੈਥ ਹੋਈ ਹੈ। ਹਾਲਾਂਕਿ ਕੱਲ ਦੋ ਦਿਨਾਂ ਅੰਦਰ ਹੀ ਦਸ ਲੋਕਾਂ ਦੀ ਵੀ ਡੈਥ ਹੋਈ ਹੈ। ਟੋਟਲ ਇੱਕ ਸੌ ਨੌ ਲੋਕਾਂ ਦੀ ਡੈਥ ਹਜੇ ਤੱਕ ਕੋਰੋਨਾ ਤੇ ਕਾਰਨ ਹੋ ਚੁੱਕੀ ਹੈ। ਸਭ ਤੋਂ ਜ਼ਿਆਦਾ ਕੇਰਲਾ 'ਚ ਹੋਈਆਂ ਨੇ ਪੈਂਤੀ ਮੌਤਾਂ, ਉਨੱਤੀ ਮੌਤਾਂ ਮਹਾਰਾਸ਼ਟਰ ਦੇ ਵਿੱਚ ਹੋਈਆਂ ਨੇ। ਤੇ ਹੁਣ ਕਿਹਾ ਜਾ ਰਿਹਾ ਹੈਗਾ ਕਿ ਹੌਲੀ ਹੌਲੀ ਜਿਹੜੇ ਇਹ ਕੇਸ ਨੇ ਇਹ ਠੰਡੇ ਪੈ ਜਾਣਗੇ। ਜਿਵੇਂ ਪੰਜਾਬ 'ਚ ਅਤੇ ਹਰਿਆਣੇ 'ਚ ਹੁਣ ਕੇਸ ਜ਼ਿਆਦਾ ਨਹੀਂ ਵਧ ਰਹੇ, ਬਲਕਿ ਠੀਕ ਹੋ ਰਹੇ ਨੇ। ਜਿਵੇਂ ਪੰਜਾਬ 'ਚ ਜਿਹੜਾ ਡੇਟਾ ਉਹ ਸੈਂਤੀ ਦਾ ਹੈਗਾ ਤੇ ਹਰਿਆਣੇ 'ਚ ਇੱਕ ਸੌ ਤਿੰਨ ਦਾ ਹੈਗਾ। ਜੇ ਮੈਂ ਗੱਲ ਕਹਾਂ ਕਿ ਰਿਕਵਰੀ ਦੀ ਗੱਲ ਕਰਾਂ ਪੰਜਾਬ ਦੇ ਵਿੱਚ, ਤੇ ਪੰਜਾਬ ਦੇ ਵਿੱਚ ਪੈਂਤਾਲੀ ਲੋਕਾਂ ਨੇ ਰਿਕਵਰ ਕਰ ਲਿਆ ਹੈਗਾ ਤੇ ਹੁਣ ਸਿਰਫ ਸੈਂਤੀ ਲੋਕ ਬਚੇ ਨੇ। ਤੇ ਹਰਿਆਣੇ ਦੀ ਜੇ ਆਪਾਂ ਗੱਲ ਕਰ ਲਈਏ ਤੇ ਹਰਿਆਣੇ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਲੋਕ ਹੈਗੇ ਆ ਉਹ ਰਿਕਵਰ ਕਰ ਚੁੱਕੇ ਨੇ, ਢਾਈ ਸੌ ਦੇ ਤਕਰੀਬਨ ਲੋਕ ਹੈਗੇ ਆ ਉਹ ਰਿਕਵਰ ਕਰ ਚੁੱਕੇ ਨੇ ਤੇ ਇੱਕ ਸੌ ਤਿੰਨ ਕੇਸ ਹੁਣ ਬਚੇ ਹੋਏ ਨੇ ਐਕਟਿਵ। ਤੇ ਹਰਿਆਣੇ 'ਚ ਕੋਈ ਮੌਤ ਤਾਂ ਨਹੀਂ ਹੋਈ, ਪੰਜਾਬ 'ਚ ਹੋਈਆਂ ਨੇ। ਪੰਜਾਬ 'ਚ ਦੋ ਮੌਤਾਂ ਕਰੋਨਾ ਕਰਕੇ ਹੋਈਆਂ ਨੇ।
ਹੂੰ ਜੀ। ਸੋ ਉਧਰ ਜਿਹੜੀ ਇਨਫਲੂਐਂਸਰ ਹੈ ਦੀਪਿਕਾ ਲੁਥਰਾ ਅੰਮ੍ਰਿਤਸਰ ਦੀ, ਉਸ ਨੂੰ ਧਮਕੀ ਦੇਣ ਵਾਲੇ ਦੀ ਗ੍ਰਿਫਤਾਰੀ ਹੋ ਗਈ ਹੈ ਜੀ। ਕਿੱਥੋਂ ਹੋਈ ਹੈ ਗ੍ਰਿਫਤਾਰੀ?
ਹਾਂਜੀ, ਜਿਹੜੇ ਅੰਮ੍ਰਿਤਸਰ ਤੋਂ ਇੰਸਟਾਗ੍ਰਾਮ ਇਨਫਲੂਐਂਸਰ ਸੀਗੇ ਦੀਪਿਕਾ ਲੁਥਰਾ, ਉਹਨਾਂ ਨੇ ਹਾਲਾਂਕਿ ਆਪਣਾ ਸੋਸ਼ਲ ਮੀਡੀਆ ਅਕਾਊਂਟ ਬੰਦ ਕਰ ਲਿਆ ਤੇ ਉਹਨੂੰ ਪੁਲਿਸ ਸਿਕਿਉਰਿਟੀ ਵੀ ਪ੍ਰੋਵਾਈਡ ਕਰ ਦਿੱਤੀ ਗਈ ਹੈ। ਉਹਦੇ ਘਰ ਦੇ ਬਾਹਰ ਵੀ ਪੁਲਿਸ ਸਿਕਿਉਰਿਟੀ ਮੌਜੂਦ ਹੈ ਤੇ ਉਹਨੂੰ ਵੀ ਇੱਕ ਗਾਰਡ ਦੇ ਦਿੱਤਾ ਗਿਆ ਹੈਗਾ। ਤੇ ਉਹਨੂੰ ਜਿਹੜੇ ਧਮਕੀ ਦੇ ਰਹੇ ਸੀਗੇ ਮੁੰਡੇ, ਉਹਨਾਂ ਚੋਂ ਇੱਕ ਰਮਨਦੀਪ ਸਿੰਘ ਦੇ ਤੌਰ ਤੇ ਉਹਦੀ ਪਛਾਣ ਹੋਈ ਹੈ ਤੇ ਉਹਨੂੰ ਪਟਿਆਲਾ ਅੰਮ੍ਰਿਤਸਰ ਪੁਲਿਸ ਨੇ ਪਟਿਆਲਾ ਤੋਂ ਅਰੈਸਟ ਕੀਤਾ ਹੈਗਾ ਤੇ ਦੋ ਗਨਮੈਨ ਦਿੱਤੇ ਗਏ ਹਨ, ਇੱਕ ਉਹਨਾਂ ਦੇ ਘਰ ਦੇ ਬਾਹਰ ਰਹੂਗਾ, ਇੱਕ ਉਹਨਾਂ ਨਾਲ ਰਹੂਗਾ ਦੀਪਿਕਾ ਦੇ ਨਾਲ। ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਇਹਦੇ ਪੁਲਿਸ ਕਮਿਸ਼ਨਰ ਸੀਗੇ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੇ ਇਸ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਹੈਗੀ ਆ। ਗੁਰਪ੍ਰੀਤ ਸਿੰਘ ਉਹਨਾਂ ਨੇ ਦੱਸਿਆ ਗਾ ਕਿ ਜਿਹੜੇ ਰਮਨਦੀਪ ਸਿੰਘ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਹੈ ਉਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ ਤੇ ਉਹ ਘੱਟ ਪੜ੍ਹੇ ਲਿਖੇ ਨੇ, ਇਸ ਕਰਕੇ ਉਹਨਾਂ ਨੇ ਧਮਕੀ ਵਗੈਰਾ ਦੇ ਦਿੱਤੀ ਸੀ ਫੇਮ ਪਾਉਣ ਵਾਸਤੇ। ਤੇ ਪੁਲਿਸ ਨੇ ਉਹਦੇ ਮੋਬਾਈਲ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਉਹਨੂੰ ਮਤਲਬ ਆਪਾਂ ਕਹਿ ਲਈਏ ਕਿ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਕਿਸ ਕਿਸਮ ਦਾ। ਹਾਲਾਂਕਿ ਮੈਂ ਹੁਣ ਦੇਖ ਰਿਹਾ ਹਾਂ ਕਿ ਜਿਹੜਾ ਬਹੁਤ ਜਿਹੜੇ ਚਾਹਵਾਨ ਨੇ, ਆਪਾਂ ਕਹੀਏ ਕਿ ਫੇਮ ਦੇ ਚਾਹਵਾਨ ਲੋਕ ਹੈਗੇ ਆ ਪੰਜਾਬ 'ਚ, ਇਹ ਸ਼ੁਰੂ ਹੋ ਚੁੱਕਿਆ ਗਾ। ਬਹੁਤ ਸਾਰੇ ਇੰਸਟਾਗ੍ਰਾਮ ਇਨਫਲੂਐਂਸਰਾਂ ਤੋਂ ਅੱਜਕੱਲ੍ਹ ਮਾਫੀਆਂ ਮੰਗਾਈਆਂ ਜਾ ਰਹੀਆਂ ਨੇ, ਬਹੁਤ ਸਾਰੇ ਲੋਕ ਧਮਕੀਆਂ ਵੀ ਦੇ ਰਹੇ ਨੇ। ਇਹ ਥੋੜ੍ਹਾ ਅਜੀਬ ਲੱਗ ਰਿਹਾ ਹੈਗਾ ਤੇ ਉਹਦੇ 'ਚ ਮਤਲਬ ਜਿਵੇਂ ਇੱਥੇ ਤਾਂ ਮਾਫੀ ਵਾਲਾ ਸਿਸਟਮ ਚੱਲ ਪਿਆ ਹੋਵੇ, ਤੇ ਇੱਦਾਂ ਦੇ ਬਹੁਤ ਸਾਰੇ ਲੋਕ ਹੁਣ ਐਕਟਿਵ ਹੋ ਚੁੱਕੇ ਨੇ ਤੇ ਜਿਹੜੇ ਧਮਕੀਆਂ ਦੇ ਰਹੇ ਨੇ ਇੰਸਟਾਗ੍ਰਾਮ ਤੇ ਕਿ ਫਲਾਨਾ ਬੰਦਾ ਹੈਗਾ ਜੀ, ਉਹ ਖਰਾਬ ਕੰਟੈਂਟ ਬਣਾਉਂਦਾ ਗਾ, ਉਹ ਆਪਣੇ ਕੰਟੈਂਟ ਨੂੰ ਬੰਦ ਕਰੇ, ਡਿਲੀਟ ਕਰੇ, ਨਹੀਂ ਤਾਂ ਉਹਨੂੰ ਦੇਖ ਲਵਾਂਗੇ। ਜਿਵੇਂ ਹਰਿਆਣੇ 'ਚ ਵੀ ਚਾਲੂ ਹੋ ਰੱਖਿਆ ਹੈਗਾ ਇਹ ਸੇਮ ਕੰਮ। ਇਹ ਜਿਹੜਾ ਨਵਦੀਪ ਜਲਬੇੜਾ ਸੀਗਾ ਮੁੰਡਾ ਵਾਟਰ ਕੈਨਨ ਵਾਲਾ, ਉਹ ਵੀ ਮਤਲਬ ਉੱਥੇ ਲੱਗਿਆ ਹੋਇਆ ਹੈਗਾ ਅੰਬਾਲੇ 'ਚ, ਤੇ ਇੱਕ ਅੰਬਾਲੇ ਦਾ ਐਥਲੀਟ ਸੀਗਾ ਮੁੰਡਾ, ਉਹ ਉਹ ਉਹਦੇ ਉਹ ਉਹਦੀ ਇੰਸਟਾਗ੍ਰਾਮ ਦੀ ਪੋਸਟਾਂ ਡਿਲੀਟ ਕਰਾਈਆਂ ਨੇ। ਹਾਲਾਂਕਿ ਮਤਲਬ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀ ਕਿ ਮੈਨੂੰ ਬੋਲਣੀ ਨਹੀਂ ਚਾਹੀਦੀ, ਤੇ ਪਰ ਮੈਂ ਕਹਿੰਦਾ ਹਾਂ ਕਿ ਨਵਦੀਪ ਨੂੰ ਇਹ ਸਾਰਾ ਕਰਨ ਦੀ ਲੋੜ ਨਹੀਂ ਹੈ। ਨਵਦੀਪ ਦੀ ਹਾਲਾਂਕਿ ਨਵਦੀਪ ਜਿਹੜੀ ਮੋਰਲ ਪੋਜੀਸ਼ਨ ਅੱਜ ਲੈ ਰਿਹਾ ਹੈਗਾ, ਜੇ ਇੱਕ ਸਾਲ ਪਹਿਲਾਂ ਦੇਖਾਂਗੇ ਤਾਂ ਬਹੁਤ ਉਹ ਤੋਂ ਉਲਟ ਚੀਜ਼ਾਂ ਦਿਖਣਗੀਆਂ। ਨਵਦੀਪ ਦਾ ਉਹ ਮਾਡਲ ਵਾਲਾ ਕੇਸ ਵੀ ਹੋਇਆ ਸੀਗਾ। ਨਵਦੀਪ ਆਪ ਵਿਆਹਿਆ ਹੋਇਆ ਸੀ ਤੇ ਇੱਕ ਮਾਡਲ ਦੇ ਨਾਲ ਉਹਦਾ ਇਸ਼ਕ ਸੀਗਾ, ਉਹਦੇ ਚ ਉਹਦੇ ਚੱਕਰ ਚ ਮੋਹਾਲੀ ਥਾਣੇ 'ਚ ਵੀ ਕਿੰਨਾ ਰੌਲਾ ਪਿਆ ਸੀਗਾ। ਆਪਾਂ ਸਾਰੇ ਉਸ ਟਾਈਮ ਪਹੁੰਚੇ ਸੀਗੇ ਨਵਦੀਪ ਦੀ ਹਮਾਇਤ ਦੇ ਵਿੱਚ ਤੇ ਉਹ ਮਾਮਲਾ ਸੁਲਝਵਾਇਆ ਸੀਗਾ। ਤੇ ਆਪ ਉਹ ਏਡੇ ਇਮੋਰਲ ਕੰਮ ਕਰਦਾ ਰਿਹਾ, ਅੱਜ ਉਹ ਜਿਹੜੇ ਡਬਲ ਮੀਨਿੰਗ ਕੰਟੈਂਟ ਬਣਾਉਣ ਵਾਲੇ ਹੈਗੇ ਉਹਨਾਂ ਨੂੰ ਧਮਕਾ ਰਿਹਾ ਹੈਗਾ ਜਾ ਜਾ ਕੇ। ਇਹ ਅਜੀਬ ਲੱਗ ਰਿਹਾ ਹੈਗਾ। ਤੇ ਨਵਦੀਪ ਅਤੇ ਮੈਂ ਤਾਂ ਸਾਥੀ ਵੀ ਹਾਂ, ਮੈਨੂੰ ਮੈਨੂੰ ਅਜੀਬ ਇਸ ਕਰਕੇ ਵੀ ਲੱਗ ਰਿਹਾ ਹੈਗਾ ਕਿ ਮੈਂ ਆਪਣੇ ਸਾਥੀ ਦੇ ਖਿਲਾਫ ਹੀ ਅੱਜ ਖਬਰਾਂ 'ਚ ਗੱਲ ਕਰ ਰਿਹਾ ਹੈਗਾ। ਤੇ ਉਹਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਉਹ ਨਹੀਂ ਮੰਨ ਰਹੇ।
ਹੂੰ ਜੀ।
ਉਹਨਾਂ ਨੂੰ ਸ਼ਾਇਦ ਇਹ ਸਸਤਾ ਤਰੀਕਾ ਲੱਗ ਰਿਹਾ ਹੈਗਾ ਫੇਮ ਪਾਉਣ ਦਾ।
ਹੂੰ
ਇਹ ਹਾਲਾਂਕਿ ਨਵਦੀਪ ਨੂੰ ਫੇਮ ਦੀ ਕੋਈ ਲੋੜ ਨਹੀਂ ਹੈ, ਪੂਰਾ ਹਰਿਆਣਾ, ਪੂਰਾ ਪੰਜਾਬ ਉਹਦੇ ਕੰਮ ਦੀ ਇੱਜ਼ਤ ਕਰਦਾ ਹੈਗਾ। ਉਹਨੇ ਕਿਸਾਨ ਅੰਦੋਲਨ ਦੌਰਾਨ ਜੋ ਕੰਮ ਕੀਤਾ ਹੈ ਉਹ ਕੋਈ ਵੀ ਮੁੰਡਾ ਨਹੀਂ ਕਰ ਸਕਦਾ। ਬਹੁਤ ਆਪਾਂ ਕਹੀਏ ਕਿ ਉਹਦਾ ਖਾਸ ਕਰ ਪੰਜਾਬ ਹਰਿਆਣੇ ਹਰਿਆਣੇ ਦੇ ਮੁੰਡਿਆਂ 'ਚ ਸਭ ਤੋਂ ਵੱਡਾ ਯੋਗਦਾਨ ਉਸ ਮੁੰਡੇ ਦਾ ਸੀਗਾ ਕਿਸਾਨ ਅੰਦੋਲਨ 'ਚ। ਪਰ ਖੈਰ ਹੁਣ ਸ਼ਾਇਦ ਕੋਈ ਪੋਲੀਟੀਕਲ ਪ੍ਰੋਜੈਕਟ ਨਹੀਂ ਬਚਿਆ, ਕਿਸਾਨ ਅੰਦੋਲਨ ਉਜੜ ਚੁੱਕਿਆ ਹੈਗਾ, ਕਿਸਾਨਾਂ ਦੀ ਗੱਲ ਹੋ ਨਹੀਂ ਰਹੀ, ਤਾਂ ਸ਼ਾਇਦ ਉਹ ਦੂਜੇ ਪਾਸੇ ਲੱਗਿਆ ਹੈਗਾ।
ਹੂੰ ਜੀ, ਇਹ ਤਾਂ ਹੈ। ਸੋ ਅੱਗੇ ਜੇਕਰ ਚੱਲੀਏ ਤਾਂ ਉਧਰ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਤੇ ਹੁਣ ਬ੍ਰੇਕ ਲੱਗ ਗਈ ਹੈ। ਆਪੋ ਆਪਣੇ ਘਰਾਂ ਨੂੰ ਸਾਰੇ ਤਕਰੀਬਨ ਜਿੰਨੇ ਵੀ ਹੋਰ ਨੇਤਾ ਵੱਡੇ ਆਏ ਹੋਏ ਸੀ ਵੱਖ-ਵੱਖ ਸ਼ਹਿਰਾਂ ਤੋਂ ਜਾ ਚੁੱਕੇ ਹੋਣਗੇ ਤੇ ਉੱਨੀ ਤਰੀਕ ਨੂੰ ਹੁਣ ਚੋਣਾਂ ਹੋਣੀਆਂ ਨੇ। ਸ਼ਰਾਬ ਦੇ ਠੇਕੇ ਬੰਦ ਰਹਿਣਗੇ। ਕਾਂਗਰਸ ਨੇ ਵੀ ਅੱਜ ਵੱਡਾ ਰੋਡ ਸ਼ੋਅ ਕੱਢਿਆ ਤੇ ਆਮ ਆਦਮੀ ਪਾਰਟੀ ਨੇ ਵੀ ਰੋਡ ਸ਼ੋਅ ਕੱਢਿਆ। ਤੇ ਕਿਹੋ ਜਿਹਾ ਰਿਹਾ ਜੀ ਇਹ ਸਾਰਾ ਪ੍ਰਚਾਰ? ਵੈਸੇ ਤਾਂ ਇਹ ਪ੍ਰਚਾਰ ਬਹੁਤ ਜ਼ਿਆਦਾ ਲੰਬਾ ਚੱਲਿਆ ਹੈ ਕਿਉਂਕਿ ਹਾਲੇ ਤਰੀਕ ਵੀ ਨਹੀਂ ਆਈ ਸੀ, ਉਸ ਤੋਂ ਪਹਿਲਾਂ ਹੀ ਉਮੀਦਵਾਰਾਂ ਦਾ ਐਲਾਨ ਹੋ ਜਾਣਾ, ਆਪਣੇ ਆਪਣੇ ਵੱਲੋਂ ਜ਼ੋਰ ਲਾਉਣਾ ਸ਼ੁਰੂ ਕਰ ਦੇਣਾ। ਸੰਜੀਵ ਅਰੋੜਾ ਦੇ ਵੱਲੋਂ ਜਿਹੜਾ ਐਮਪੀ ਲੈਡ ਫੰਡ ਮਿਲਦਾ ਉਸ ਦੇ ਵਿੱਚੋਂ ਵੱਡੀ ਗਿਣਤੀ ਪੈਸਾ ਇਕੱਲੇ ਲੁਧਿਆਣੇ ਚ ਲਾ ਦੇਣਾ, ਇਹ ਸਾਰੀਆਂ ਚੀਜ਼ਾਂ ਨੇ। ਪਰ ਕਿਵੇਂ ਵੇਖਦੇ ਹੋ ਹੁਣ ਤੱਕ ਦੀ ਸਾਰੇ ਪ੍ਰਚਾਰ ਦੀ ਸਥਿਤੀ ਨੂੰ?
ਹਾਂ, ਬੇਸਿਕਲੀ ਸਹੀ ਕਹਿ ਰਹੇ ਹੋ ਗੁਰਪ੍ਰੀਤ, ਖਾਸਾ ਮਹਿੰਗਾ ਚੋਣ ਸਾਬਤ ਹੋ ਰਿਹਾ ਗਾ ਤੇ ਐਡੇ ਇੰਨੇ ਪੈਸੇ ਮੈਂ ਕਿਸੇ ਹੋਰ ਪੰਜਾਬ ਦੀ ਸੀਟ ਤੇ ਲੱਗਦੇ ਨਹੀਂ ਦੇਖੇ ਸੀਗੇ। ਤੇ ਉੱਥੇ ਜਿੰਨਾ ਆਪਾਂ ਕਹਿ ਲਈਏ ਕਿ ਪੂਰੇ ਇੰਡੀਆ ਭਰ ਤੋਂ ਜਿਹੜੇ ਲੋਕ ਆਏ ਹੋਏ ਸੀ ਚੋਣਾਂ 'ਚ, ਉਨੇ ਵੀ ਲੋਕ ਮੈਂ ਨਹੀਂ ਦੇਖੇ। ਅੱਡ ਅੱਡ ਸੂਬਿਆਂ ਦੇ ਮੁੱਖ ਮੰਤਰੀ ਤੱਕ ਪ੍ਰਚਾਰ ਕਰਕੇ ਗਏ ਨੇ ਲੁਧਿਆਣੇ ਵੈਸਟ ਦੇ ਵਿੱਚ, ਤੇ ਕਾਂਗਰਸ ਵਾਲਿਆਂ ਨੇ ਵੀ ਸਾਰੇ ਆਪਣੇ ਬੁਲਾ ਬੁਲਾ ਰੱਖੇ ਸੀਗੇ ਵੱਡੇ ਆਗੂ, ਤੇ ਬੀਜੇਪੀ ਨੇ ਵੀ ਬੁਲਾ ਰੱਖੇ ਸੀਗੇ, ਤੇ ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਬੁਲਾ ਰੱਖੇ ਸੀਗੇ। ਦਿੱਲੀ ਆਮ ਆਦਮੀ ਪਾਰਟੀ ਨੇ ਤਾਂ ਬਾਹਲਾ ਆਪਾਂ ਕਹੀਏ ਕਿ ਪੈਸਾ ਲਾਇਆ ਹੈਗਾ, ਤੇ ਤਕਰੀਬਨ ਇੱਕ ਲੱਖ ਚੁਹੱਤਰ ਹਜ਼ਾਰ ਮਤਦਾਤਾ ਨੇ ਇਸ ਸੀਟ ਦੇ ਵਿੱਚ ਤੇ ਤੇ ਹੁਣ ਉੱਨੀ ਜੂਨ ਨੂੰ ਆਪਾਂ ਕਹਿ ਲਈਏ ਕਹਿ ਲਈਏ ਕਿ ਪਤਾ ਲੱਗੂਗਾ ਸਾਰਾ, ਤੇ ਮਤਲਬ ਤੇ ਜਿਹੜੇ ਵੋਟ ਵੋਟਾਂ ਦੀ ਗਿਣਤੀ ਹੈ ਉਹ ਤੇਈ ਜੂਨ ਨੂੰ ਹੋਊਗੀ ਤੇ ਠੇਕੇ ਉਦੋਂ ਤੱਕ ਬੰਦ ਰਹਿਣਗੇ। ਤਕਰੀਬਨ ਮੰਨਿਆ ਜਾ ਰਿਹਾ ਹੈਗਾ ਕਿ ਦੋ ਹਜ਼ਾਰ ਜਿਹੜੇ ਮੁਲਾਜ਼ਮ ਨੇ ਉਹ ਤੈਨਾਤ ਕੀਤੇ ਜਾਣਗੇ, ਤੇ ਇਹਨੂੰ ਸਤਾਈ ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇੱਕ ਵੱਡਾ ਚੋਣ ਦੇਖਿਆ ਜਾ ਰਿਹਾ ਹੈਗਾ। ਅੱਜ ਮਨੀਸ਼ ਸਿਸੋਦੀਆ ਦੀ ਅਗਵਾਈ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਸੀਗਾ ਸੰਜੀਵ ਅਰੋੜੇ ਦਾ, ਆਮ ਆਦਮੀ ਪਾਰਟੀ ਦਾ, ਤੇ ਉਧਰ ਜਿਹੜਾ ਸਾਬਕਾ ਸੀਐਮ ਹੈਗਾ ਚੰਨੀ, ਚਰਨਜੀਤ ਸਿੰਘ ਚੰਨੀ, ਉਹਨਾਂ ਦੀ ਅਗਵਾਈ ਦੇ ਵਿੱਚ ਕਾਂਗਰਸ ਦਾ ਰੋਡ ਸ਼ੋਅ ਨਿਕਲਿਆ ਸੀਗਾ। ਤੇ ਮਤਲਬ ਇਹ ਦੋ ਪਾਰਟੀਆਂ ਮੇਨ ਕੰਟੈਂਡਰ ਦਿਖ ਰਹੀਆਂ ਨੇ। ਹਾਲਾਂਕਿ ਬੀਜੇਪੀ ਵੀ ਕੀ ਪਤਾ ਕੋਈ ਕਰਿਸ਼ਮਾ ਕਰ ਜਾਵੇ, ਉਹ ਦੂਜੇ ਜਾਂ ਤੀਜੇ ਨੰਬਰ ਤੇ ਰਹਿ ਸਕਦੀ ਹੈ, ਪਰ ਮੇਰਾ ਮੰਨਣਾ ਹੈਗਾ ਕਿ ਪਹਿਲੇ ਜਾਂ ਦੂਜੇ ਨੰਬਰ ਦੀ ਲੜਾਈ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਕਾਰ ਹੈਗੀ ਆ, ਬੀਜੇਪੀ ਤੀਜੇ ਨੰਬਰ ਤੇ ਰਹੂਗੀ। ਤੇ ਇਹ ਮੋਟਾ ਮੋਟਾ ਇਹਦਾ ਇਹਦਾ ਆਪਾਂ ਕਹਿ ਲਈਏ ਕਿ ਇੱਕ ਐਨਾਲਿਸਿਸ ਹੈਗਾ ਕਿ ਮੋਸਟਲੀ ਮੇਰਾ ਜੇ ਮੈਂ ਅਗਰ ਅੱਜ ਕਿਸੇ ਤੇ ਦਾਅ ਖੇਡਣਾ ਹੋਵੇ ਤਾਂ ਮੈਂ ਭਾਰਤ ਭੂਸ਼ਣ ਆਸ਼ੂ ਤੇ ਖੇਡਾਂਗਾ। ਮੈਨੂੰ ਲੱਗਦਾ ਕਿ ਭਾਰਤ ਭੂਸ਼ਣ ਆਸ਼ੂ ਇਸ ਸੀਟ ਨੂੰ ਕੱਢਣਗੇ। ਜੇ ਜ਼ਿਆਦਾ ਹੀ ਧੱਕਾ ਹੋ ਗਿਆ, ਆਪਾਂ ਕਹਿ ਲਈਏ ਕਿ ਸਟੇਟ ਨੇ ਸਾਰੀ ਮਸ਼ੀਨਰੀ ਹੀ ਵਰਤ ਲਈ, ਫਿਰ ਆਪਾਂ ਕਹਿ ਸਕਦੇ ਹਾਂ ਕਿ ਕੋਈ ਹੋਰ ਦੂਜੇ ਰਿਜ਼ਲਟ ਦੇਖਣ ਨੂੰ ਮਿਲ ਸਕਦੇ ਹੈਗੇ ਆ। ਪਰ ਅੱਜ ਦੀ ਘੜੀ ਮੈਨੂੰ ਲੱਗ ਰਿਹਾ ਹੈਗਾ ਕਿ ਤਕਰੀਬਨ ਦੋ ਢਾਈ ਹਜ਼ਾਰ ਵੋਟਾਂ ਨਾਲ ਭਾਰਤ ਭੂਸ਼ਣ ਆਸ਼ੂ ਸੰਜੀਵ ਅਰੋੜੇ ਤੋਂ ਜਿੱਤ ਰਹੇ ਨੇ। ਇਹ ਮੈਨੂੰ ਮਤਲਬ ਅੱਜ ਦੀ ਮੇਰੀ ਅਪਡੇਟ ਇਹ ਹੈ।
ਐ ਨਾ ਕਹੋ ਭਾਈ, ਕੇਜਰੀਵਾਲ ਸਾਹਿਬ ਨੇ ਰਾਜ ਸਭਾ ਜਾਣਾ, ਤੁਸੀਂ ਉਹਨਾਂ ਦਾ ਦਿਲ ਜਿਹਾ ਘਟਾਈ ਜਾਂਦੇ ਹੋ। ਜੇਕਰ ਉਹਨਾਂ ਨੇ ਕਲਿੱਪ ਸੁਣ ਲਈ, ਆਪਣੀ ਇਹ ਖਬਰ ਸੁਣ ਲਈ, ਤਾਂ ਉਹ ਤਾਂ ਵਿਚਾਰੇ ਹੌਲ ਫੌਲ ਹੋ ਜਾਣਗੇ। ਆਪਾਂ ਅੱਗੇ ਚੱਲੀਏ, ਉੱਧਰ ਸਿੱਧੂ ਮੂਸੇਵਾਲਾ ਤੇ ਬੀਬੀਸੀ ਦੇ ਵੱਲੋਂ ਬਣਾਈ ਗਈ ਡਾਕੂਮੈਂਟਰੀ ਤੇ ਅੱਜ ਕੋਰਟ 'ਚ ਸੁਣਵਾਈ ਸੀ, ਬੀਬੀਸੀ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਜੀ।
ਹਾਂਜੀ, ਕੱਲ ਸੀਗੀ ਇਹ ਸੁਣਵਾਈ, ਸੋਲਾਂ ਜੂਨ ਯਾਨੀ ਕਿ ਮੰਡੇ ਨੂੰ ਇਹ ਸੁਣਵਾਈ ਹੋਈ ਸੀਗੀ ਮਾਨਸਾ ਦੇ ਕੋਰਟ ਦੇ ਵਿੱਚ।
ਜੀ।
ਉਹਦੇ 'ਚ ਬੇਸਿਕਲੀ ਜਿਹੜਾ ਪਰਿਵਾਰ ਸੀ ਉਹਨੂੰ ਇਤਰਾਜ਼ ਸੀਗਾ ਇਸ ਡਾਕੂਮੈਂਟਰੀ ਦੇ ਵਿੱਚ, ਤੇ ਤੇ ਬੀਬੀਸੀ ਵੱਲੋਂ ਬਲਵੰਤ ਸਿੰਘ ਭਾਟੀਆ ਨਾਂ ਦਾ ਇੱਕ ਵਕੀਲ ਸੀਗਾ, ਉਹ ਪੇਸ਼ ਹੋਇਆ ਸੀਗਾ ਤੇ ਉਹਨੇ ਫਿਰ ਆਪਣੇ ਜਵਾਬ ਰੱਖੇ ਸੀਗੇ। ਉਹਦੇ 'ਚ ਫਿਰ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਇਹ ਤਾਂ ਬਿਲਕੁਲ ਠੀਕ ਹੈ, ਅਸੀਂ ਇਹਦੇ 'ਚ ਕੋਈ ਗੜਬੜ ਨਹੀਂ ਹੈ। ਅਦਾਲਤ ਨੇ ਫਿਰ ਹੁਣ ਸਿੱਧੂ ਮੂਸੇਵਾਲਾ ਦੇ ਪਰਿਵਾਰ ਤੋਂ ਜਵਾਬ ਮੰਗੇ ਹੈਗੇ। ਤੇਈ ਜੂਨ ਨੂੰ ਅਗਲੀ ਡੇਟ ਤੈਅ ਕੀਤੀ ਗਈ ਹੈ, ਤੇਈ ਜੂਨ ਨੂੰ ਅਗਲੀ ਸੁਣਵਾਈ ਹੋਣ ਜਾ ਰਹੀ ਹੈ। ਮੂਸੇਵਾਲਾ ਦੇ ਫਾਦਰ ਵੱਲੋਂ ਵਕੀਲ ਸਤਿੰਦਰਪਾਲ ਸਿੰਘ ਮਿੱਤਲ ਇਹਦੇ 'ਚ ਆਪਾਂ ਕਹੀਏ ਕਿ ਅਪੀਅਰ ਹੋਏ ਸੀਗੇ। ਉਹਨਾਂ ਨੇ ਕਿਹਾ ਗਾ ਕਿ ਅਸੀਂ ਤੇਈ ਜੂਨ ਨੂੰ ਜਵਾਬ ਦਾਖਲ ਕਰਾਂਗੇ ਕਿ ਸਾਡੀਆਂ ਕੀ ਕੀ ਇਹਦੇ 'ਚ ਆਪਾਂ ਕਹਿ ਲਈਏ ਕਿ ਸਾਨੂੰ ਕਮੀਆਂ ਦਿਖ ਰਹੀਆਂ ਨੇ ਇਸ ਡਾਕੂਮੈਂਟਰੀ ਦੇ ਵਿੱਚ। ਉਹਨਾਂ ਦਾ ਇੱਕ ਆਪਾਂ ਕਹਿ ਲਈਏ ਕਿ ਵੱਡਾ ਇਤਰਾਜ਼ ਇਹ ਹੈ ਕਿ ਇਹ ਜਿਹੜਾ ਇਹ ਜਿਹੜੀ ਡਾਕੂਮੈਂਟਰੀ ਹੈ, ਉਹ ਜਿਹੜਾ ਕੇਸ ਚੱਲ ਰਿਹਾ ਹੈਗਾ ਸਿੱਧੂ ਮੂਸੇਵਾਲਾ, ਉਹਦੇ ਟਰਾਇਲ ਨੂੰ ਕਿਤੇ ਨਾ ਕਿਤੇ ਇਹ ਪ੍ਰਭਾਵਿਤ ਕਰੂਗੀ ਡਾਕੂਮੈਂਟਰੀ। ਇਹ ਗੱਲ ਬਿਲਕੁਲ ਉਹਨਾਂ ਦੀ ਸਹੀ ਵੀ ਹੈ ਕਿ ਜਿਹੜਾ ਕੇਸ ਚੱਲ ਰਿਹਾ ਹੈਗਾ ਉਹ ਔਨਗੋਇੰਗ ਕੇਸ ਹੈ ਮੈਨੂੰ ਲੱਗਦਾ ਹੈਗਾ। ਅਤੇ ਅਤੇ ਬੀਬੀਸੀ ਦੀ ਡਾਕੂਮੈਂਟਰੀ 'ਚ ਦਿੱਕਤ ਜਿਹੜੀ ਸਭ ਤੋਂ ਵੱਡੀ ਮੈਨੂੰ ਲੱਗੀ ਕਿ ਉਹਨਾਂ ਨੇ ਨਾ ਜਿਹੜੀ ਪੁਲਿਸ ਵੱਲੋਂ ਥਿਉਰੀ ਆਲਰੇਡੀ ਸਿੱਟੀ ਗਈ ਸੀ, ਉਹਨੂੰ ਹੀ ਰੀਐਸਟੈਬਲਿਸ਼ ਕੀਤਾ, ਠੀਕ ਹੈ। ਉਹ ਉਹਨਾਂ ਨੇ ਕੋਈ ਅੱਡ ਤੋਂ ਨਵੀਂ ਇਨਵੈਸਟੀਗੇਸ਼ਨ ਕਰਕੇ ਨਵੇਂ ਪੱਖ ਨਹੀਂ ਫਰੋਲੇ। ਉਹ ਇੱਕ ਵੱਡੀ ਦਿੱਕਤ ਮੈਨੂੰ ਉਸ ਡਾਕੂਮੈਂਟਰੀ 'ਚ ਲੱਗਦੀ ਹੈਗੀ ਆ। ਜੋ ਆਲਰੇਡੀ ਪੁਲਿਸ ਪ੍ਰੈਸ ਕਾਨਫਰੰਸਾਂ 'ਚ ਬੋਲ ਰਹੀ ਸੀ, ਉਹਨੂੰ ਹੀ ਘੁਮਾ ਫਿਰਾ ਕੇ ਬੀਬੀਸੀ ਨੇ ਦੁਬਾਰੇ ਤੋਂ ਐਸਟੈਬਲਿਸ਼ ਕਰ ਦਿੱਤਾ। ਲੇਕਿਨ ਇਸ ਡਾਕੂਮੈਂਟਰੀ ਦੇ ਵਿੱਚ ਤੁਸੀਂ ਜੇ ਕਮੀਆਂ, ਜਿੰਨੀਆਂ ਅੱਠ ਦਸ ਕਮੀਆਂ ਮੈਂ ਬੇਸਿਕਲੀ ਮੋਟੀ ਮੋਟੀ ਲੱਭੀਆਂ ਸੀਗੀਆਂ, ਉਹਦੇ 'ਚ ਪਹਿਲੀ ਕਮੀ ਤਾਂ ਇਹ ਸੀਗੀ ਕਿ ਪੁਲਿਸ ਦੀ ਜਿਹੜੀ ਪ੍ਰੈਸ ਕਾਨਫਰੰਸਾਂ ਸੀ, ਉਹਨੂੰ ਹੀ ਐਸਟੈਬਲਿਸ਼ ਕੀਤਾ ਗਿਆ ਹੈਗਾ। ਦੂਜੀ ਕਮੀ ਇਹ ਸੀਗੀ ਕਿ ਜਿਵੇਂ ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਨੂੰ ਹਟਾਇਆ ਗਿਆ ਸੀਗਾ, ਉਸ ਤੋਂ ਬਾਅਦ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਸੀਗੇ, ਉਹਨਾਂ ਨੇ ਟਵਿੱਟਰ ਤੇ ਟਵੀਟ ਕੀਤਾ, ਈਵਨ ਜਿਹੜੇ ਬਲਤੇਜ ਪੰਨੂ ਹੈਗੇ ਆ, ਉਹਨਾਂ ਨੇ ਵੀ ਟਵੀਟ ਕੀਤਾ ਸੀਗਾ, ਤੇ ਉਹ ਉਸ ਦਾ ਇਸ ਡਾਕੂਮੈਂਟਰੀ ਦੇ ਵਿੱਚ ਕੋਈ ਜ਼ਿਕਰ ਨਹੀਂ ਹੈ, ਜਦਕਿ ਬਲਤੇਜ ਪੰਨੂ ਆਪਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਦੇ ਮੀਡੀਆ ਸਲਾਹਕਾਰ ਵੀ ਸੀਗੇ ਉਸ ਟਾਈਮ, ਤੇ ਉਸ ਦਾ ਕੋਈ ਜ਼ਿਕਰ ਨਹੀਂ ਹੈ। ਤੇ ਇਹਦੇ 'ਚ ਉਹ ਇਨਵੈਸਟੀਗੇਸ਼ਨ ਵੀ ਨਹੀਂ ਕੀਤੀ ਗਈ ਹੈਗੀ ਆ ਕਿ ਕਿ ਇਹਦੇ 'ਚ ਕੋਈ ਪੋਲੀਟੀਕਲ ਐਂਗਲ ਹੈਗਾ। ਪੋਲੀਟੀਕਲ ਐਂਗਲ ਇਸ ਕਰਕੇ ਕਹਿ ਰਿਹਾ, ਹਾਲਾਂਕਿ ਮੈਂ ਬੋਲਿਆ ਹੈਗਾ, ਜਿਹੜੀ ਮੇਰੇ ਤੋਂ ਬੀਬੀਸੀ ਬਾਈਟ ਲੈਣ ਆਈ ਸੀਗੀ, ਮੇਰਾ ਤਕਰੀਬਨ ਦੋ ਘੰਟੇ ਦਾ ਉਹਨਾਂ ਨੇ ਇੰਟਰਵਿਊ ਕੀਤਾ, ਉਹਦੇ 'ਚ ਮੈਂ ਸਾਰਾ ਪੋਲੀਟੀਕਲ ਰੱਖਿਆ ਸੀਗਾ, ਉਹਨਾਂ ਨੇ ਸਾਰਾ ਮੇਰਾ ਪੋਲੀਟੀਕਲ ਉਡਾਤਾ। ਉਹਨਾਂ ਨੇ ਮੇਰੇ ਦੋ ਤਿੰਨ ਲਾਈਨਾਂ ਬਸ ਉਸ ਡਾਕੂਮੈਂਟਰੀ 'ਚ ਦਿਖਾਈਆਂ ਨੇ। ਉਹਨਾਂ ਨੇ ਇੱਕ ਤਾਂ ਇਹ ਦਿਖਾਤਾ ਮੈਂ ਚੁਰਾਸੀ ਬਾਰੇ ਬੋਲ ਰਿਹਾਗਾ, ਇੱਕ ਦੋ ਚੀਜ਼ਾਂ ਹੋਰ ਬੋਲ ਰਿਹਾਗਾ, ਉਹ ਉਹਨਾਂ ਨੇ ਦਿਖਾਤੀਆਂ। ਪਰ ਜਿੱਦਾਂ ਮੈਂ ਬੋਲਿਆ ਸੀਗਾ ਕਿ ਜਿਹੜਾ ਲਾਰੈਂਸ ਬਿਸ਼ਨੋਈ ਹੈ, ਉਹ ਇੰਡੀਅਨ ਏਜੰਸੀਜ਼ ਦੇ ਅਕੋਰਡਿੰਗ ਚੱਲ ਰਿਹਾ ਹੈਗਾ, ਜਿਹੜੇ ਇੰਡੀਆ ਦੀ ਏਜੰਸੀਜ਼ ਨੇ ਕਿਸਾਨ ਅੰਦੋਲਨ ਦੌਰਾਨ ਵੀ ਲਾਰੈਂਸ ਬਿਸ਼ਨੋਈ ਦਾ ਇਸਤੇਮਾਲ ਸਟੇਟ ਨੇ ਕੀਤਾ ਸੀਗਾ। ਬਹੁਤ ਸਾਰੇ ਬਿਜ਼ਨਸਮੈਨ ਜਿਹੜੇ ਕਿ ਕਿਸਾਨ ਅੰਦੋਲਨ ਨੂੰ ਫੰਡ ਕਰ ਰਹੇ ਸੀ, ਉਹਨਾਂ ਨੂੰ ਧਮਕੀ ਭਰੇ ਕਾਲ ਲਾਰੈਂਸ ਬਿਸ਼ਨੋਈ ਤੋਂ ਕਰਾਏ ਗਏ ਸੀਗੇ ਜੇਲ੍ਹ ਤੋਂ। ਤੇ ਮਤਲਬ ਮੈਂ ਇਸ ਕਿਸਮ ਦੇ ਬਹੁਤ ਸਾਰੀ ਚੀਜ਼ਾਂ ਬੋਲੀਆਂ ਸੀਗੀਆਂ, ਉਹਨਾਂ ਨੇ ਕੋਈ ਵੀ ਨਹੀਂ ਚਲਾਈ। ਤੇ ਮਤਲਬ ਮੈਨੂੰ ਇਹ ਲੱਗਦਾ ਹੈ ਕਿ ਇਸ ਡਾਕੂਮੈਂਟਰੀ ਦੀ ਸਭ ਸਭ ਤੋਂ ਵੱਡੀ ਖਾਮੀ ਇਹ ਹੈ ਕਿ ਇਹਦੇ 'ਚ ਜਿਹੜੇ ਪੋਲੀਟੀਕਲ ਐਂਗਲ ਹੋਣੇ ਚਾਹੀਦੇ ਸੀਗੇ ਉਹ ਸਿੱਧੂ ਮੂਸੇਵਾਲਾ ਦੀ ਡੈਥ ਦੇ, ਉਹ ਐਕਸਪਲੋਰ ਨਹੀਂ ਕੀਤੇ ਗਏ ਹੈਗੇ ਆ। ਤੇ ਇਹ ਸਿਰਫ ਔਰ ਸਿਰਫ ਜਿਹੜਾ ਪੁਲਿਸ ਜੋ ਥਿਅਰੀ ਪੇਸ਼ ਕਰ ਰਹੀ ਹੈ, ਉਹਨੂੰ ਰੀਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਹੈ। ਹਾਲਾਂਕਿ ਮੈਂ ਜਿਹੜਾ ਇਸ ਦਾ ਡਾਇਰੈਕਟਰ ਹੈ ਅਭੈ ਕੁਮਾਰ, ਉਹਨੂੰ ਮੈਂ ਜਾਣਦਾ ਹਾਂ। ਦਿੱਲੀ ਅਸੀਂ ਮੈਂ ਜਦੋਂ ਦਿੱਲੀ ਪੜ੍ਹਦਾ ਹੁੰਦਾ ਸੀਗਾ, ਉਹਦੇ ਨਾਲ ਮੇਰਾ ਇੱਕ ਰਾਬਤਾ ਸੀਗਾ, ਤੇ ਉਹਨੂੰ ਮੈਂ ਮੇਲ ਲਿਖ ਦਿੱਤੀ ਹੈ ਪੂਰੀ, ਤੇ ਉਹਨੂੰ ਆਪਣੀ ਆਪੱਤੀ ਦੱਸ ਦਿੱਤੀ ਹੈ। ਤੇ ਮੈਂ ਇਹਦੇ ਤੇ ਇੱਕ ਵੀਡੀਓ ਵੀ ਪੂਰੀ ਬਣਾਵਾਂਗਾ ਕਿ ਮੈਨੂੰ ਕੀ ਕੀ ਖਾਮੀਆਂ ਲੱਗੀਆਂ, ਕਿਉਂਕਿ ਮੈਂ ਇਹਦੇ 'ਚ ਮੇਰੇ ਕੋਲ ਵੀ ਆਏ ਸੀਗੇ ਦੋ ਦੋ ਘੰਟੇ ਦਾ ਇੰਟਰਵਿਊ ਕਰਨ, ਉਹਦੇ 'ਚ ਉਹਦੇ 'ਚ ਗੱਲਾਂ ਤਾਂ ਕੋਈ ਵੀ ਨਹੀਂ ਚਲਾਈਆਂ।
ਜੀ।
ਇਹ ਮਤਲਬ ਮੈਨੂੰ ਆਪਾਂ ਕਹਿ ਲਈਏ ਕਿ ਮੁੱਖ ਜਿਹੜੇ ਮੇਰੇ ਇਤਰਾਜ਼ ਨੇ ਇਹ ਲੱਗਦੇ ਨੇ ਕਿ ਇੱਕ ਤਾਂ ਪੁਲਿਸ ਦੀ ਥਿਅਰੀ ਨੂੰ ਇਹਨਾਂ ਨੇ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਕਰਕੇ ਟ੍ਰਾਇਲ 'ਚ ਦਿੱਕਤ ਆਊਗੀ ਪਰਿਵਾਰ ਨੂੰ, ਤੇ ਇੱਕ ਇੱਕ ਉਹਨੂੰ ਸਿਰਫ ਔਰ ਸਿਰਫ ਇੱਕ ਗੈਂਗਸਟਰ ਵਾਲਾ ਐਂਗਲ ਦਿਖਾਇਆ ਗਿਆ।
ਹੂੰ
ਉਹਦੇ 'ਚ ਜਿਹੜੀ ਪੋਲੀਟੀਕਲ ਐਕਸਪਲੋਰੇਸ਼ਨ ਹੋਣੀ ਸੀ ਕਿ ਇਸ ਕੋਈ ਪੋਲੀਟੀਕਲ ਵਜ੍ਹਾ ਵੀ ਇਸ ਕਿਲਿੰਗ ਦੀ, ਉਹ ਨੂੰ ਬਿਲਕੁਲ ਵੀ ਹੱਥ ਨਹੀਂ ਪਾਇਆ ਗਿਆ ਹੈਗਾ।
ਜੀ, ਸੋ ਇਹ ਸਾਰੀਆਂ ਗੱਲਾਂ ਬਾਤਾਂ ਸੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਸੋ ਤੁਸੀਂ ਜੁੜੇ ਪੂਨੀਆ ਜੀ, ਖਬਰਾਂ ਤੇ ਸਾਂਝ ਪਾਈ, ਬਹੁਤ ਬਹੁਤ ਧੰਨਵਾਦ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ। ਸੋ ਇਹ ਸਨ ਸਾਡੇ ਨਾਲ ਮਨਦੀਪ ਪੁਨੀਆ ਜੀ, ਵੱਖ-ਵੱਖ ਖਬਰਾਂ ਦੀ ਤੁਹਾਡੇ ਨਾਲ ਸਾਂਝ ਪਾਈ ਹੈ। ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ, ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝਾ ਕਰਿਓ। ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ, ਕਿਉਂਕਿ ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।